ਹਰ ਕੋਈ ਇਹ ਸੋਚਦਾ ਸੀ ਕਿ ਯਾਰ ਥੀਏਟਰ ਕਰਕੇ ਵਕਤ ਜ਼ਾਇਆ ਕਿਉਂ ਕਰਦੇ ਹੋ ਤੁਸੀਂ, ਕੋਈ ਨੌਕਰੀ ਕਰੋ ਜਿੱਥੋਂ ਤੁਹਾਨੂੰ ਆਮਦਨ ਹੋਵੇ, ਤੁਸੀਂ ਘਰ ਚਲਾਓ। ਆਲੇ ਦੁਆਲੇ ਵਾਲੇ ਜਾਂ ਰਿਸ਼ਤੇਦਾਰ, ਆਂਢ ਗੁਆਂਢ ਇਹੋ ਸਲਾਹ ਦਿੰਦੇ ਸੀ ਮਾਪਿਆਂ ਨੂੰ ਵੀ ਕਿ ਕਿੱਥੇ ਤੁਸੀਂ ਤੁਹਾਡਾ ਮੁੰਡਾ। ਹੁਣ ਮੇਰੇ ਫਾਦਰ ਸਾਹਿਬ ਨੂੰ ਵੀ ਇਹੋ ਸੁਣਨ ਨੂੰ ਮਿਲਦਾ ਸੀ।
ਜੀਜੇ, ਤੂੰ ਮੇਰੇ ਮੰਜੇ ਤੇ ਆ ਜਾ।
ਹੋਰ ਛੱਡੋ, ਸ਼ਾਹਰੁਖ ਖਾਨ ਦਾ ਇੰਟਰਵਿਊ ਸੁਣਿਆ, ਏਡੀ ਵੱਡੀ ਸ਼ਖਸੀਅਤ ਹੈ, ਉਹ ਕਹਿੰਦੇ ਮੇਰਾ ਪਤਾ ਨਹੀਂ ਕਰੋੜਾਂ ਰੁਪਈਆ ਫਸਿਆ ਹੋਇਆ, ਲੋਕਾਂ ਨੇ ਦਿੱਤਾ ਹੀ ਨਹੀਂ।
ਅੱਛਾ। ਫਿਰ ਆਪਾਂ ਸੋਚਦੇ ਆ ਕਿ ਅਗਰ ਉਹਨਾਂ ਨਾਲ ਹੋ ਸਕਦਾ ਫਿਰ ਅਸੀਂ।
ਐਕਚੁਅਲੀ ਇਹ ਜਰਨੀ 'ਚ ਇੱਦਾਂ ਹੀ, ਇਹ ਇੱਦਾਂ ਹੀ ਚੱਲਦਾ, ਕਿਤੇ ਮਰ ਗਏ, ਕਿਤੋਂ ਤੁਸੀਂ ਲੈ ਲਏ, ਇੱਦਾਂ ਹੀ ਚੱਲਦਾ। ਕੀ ਹੁੰਦਾ ਨਾ ਕਿ ਤੁਸੀਂ ਕਿਸੇ ਨਾਲ ਕੋਈ ਕਰਾਰ ਕੀਤਾ, ਤੈਅ ਕੀਤਾ, ਉਹਨੂੰ ਜੇ ਉਹਦੀ ਉਹ ਦੇ ਦਿੰਦੇ ਹੋ ਇਵਜ਼ 'ਚ ਜੋ ਉਹਦਾ ਬਣਦਾ, ਤਾਂ ਉਹ ਉਹਦੀ ਇੱਜ਼ਤ ਹੈ। ਇਹੋ ਜਿਹੀ ਇੱਕ ਫਿਲਮ ਸਾਹਮਣੇ ਆਈ ਜਿਹਦੇ ਵਿੱਚ ਕੁਛ ਇਹੋ ਜਿਹਾ ਕਿਹਾ ਗਿਆ ਜਿਹਦੇ 'ਚ ਏਕਤਾ, ਜਿਹਦੇ 'ਚ ਪਿਆਰ, ਨਿੱਘ, ਅਪਣੱਤ, ਆਪਣਾਪਨ, ਜਿਹਦੇ 'ਚ ਸਰਹੱਦਾਂ ਨੂੰ ਭੁਲਾਇਆ ਗਿਆ।
ਤੂੰ ਬੜੀ ਕਿਸੇ ਢੀਠ ਮਿੱਟੀ ਦਾ ਬਣਿਆ ਕਿੰਦੀ, ਤੂੰ ਮੰਨਦਾ ਹੀ ਨਹੀਂ।
ਸਾਡੀ ਕਹਾਣੀ ਨਹੀਂ ਹੈ ਉਹ ਸਾਡੀ ਸਾਰਿਆਂ ਦੀ ਹੈ, ਸਾਡੇ ਸਾਰਿਆਂ ਦੇ ਦਿਲਾਂ ਦੀ ਆਵਾਜ਼ ਹੈ ਜਿਹੜੀ ਇਸ ਫਿਲਮ ਦੇ ਵਿੱਚ ਹੈ।
ਮੈਂ ਕਦੀ ਕਦੀ ਸੋਚਦੀ ਹੁੰਦੀ ਹਾਂ ਕਿ ਸਾਡੀ ਜਨਰੇਸ਼ਨ 'ਤੇ ਉਹ ਚੀਜ਼ ਨਹੀਂ ਆਈ ਜਿਨ੍ਹਾਂ ਨੇ 47 ਹੰਢਾਇਆ, ਉਹ ਕਦੀ ਉਹਨਾਂ ਦੇ ਅੰਦਰੋਂ ਨਹੀਂ ਜਾ ਸਕਦਾ। ਉਹ ਜਿਹੜੀਆਂ ਤਾਰਾਂ ਤੁਸੀਂ ਪੱਟੀਆਂ ਉਹ ਵਾਕਿਆ ਹੀ ਨਹੀਂ ਹੋਣੀਆਂ ਚਾਹੀਦੀਆਂ ਸੀ, ਕਿਉਂਕਿ ਸਾਡੇ ਸਭ ਦੀ ਰੀਝ ਹੈ ਲਾਹੌਰ ਵੇਖਣ ਦੀ।
ਜੀ, ਮੈਂ ਦੋ ਵਾਰੀ ਗਿਆ ਲਾਹੌਰ। ਮੈਂ 2007 'ਚ ਗਿਆ ਸੀਗਾ, ਨਾਟਕ ਕਰਨ ਗਿਆ ਸੀ, ਬਟ ਉੱਥੋਂ ਬਹੁਤ ਪਿਆਰ ਮਿਲਿਆ ਮੈਨੂੰ, ਯਾਦਾਂ ਮਿਲੀਆਂ ਮੇਰੀਆਂ।
ਕਹਿੰਦੇ ਆ ਕਿ ਉੱਧਰਲੇ ਪੰਜਾਬ ਦੇ ਜਿਹੜੇ ਲੋਕ ਹੈ ਨਾ, ਉਹ ਸਾਡੇ ਨਾਲੋਂ ਥੋੜ੍ਹੇ ਜ਼ਿਆਦਾ ਸੋਹਣੇ ਹੈ।
15-20 ਮਿੰਟ ਦੀ ਦੂਰੀ ਤੇ ਹੈ ਸਾਡਾ ਬਾਰਡਰ, ਤਾਂ ਗੈਪ ਜ਼ਿਆਦਾ ਨਹੀਂ ਹੈਗਾ। ਉਹ ਪਿੱਛੋਂ ਘਰ ਦੇ ਵੀ ਸਾਰੇ ਸੋਹਣੇ ਆ।
ਫਿਲਮ ਦਾ ਨਾਮ ਹੈ ਡਰਾਮੇ ਵਾਲੇ, ਲੇਕਿਨ ਇੱਕ ਉਹ ਵੀ ਟਾਈਮ ਸੀ ਜਦੋਂ ਕਿਹਾ ਜਾਂਦਾ ਸੀ ਡਰਾਮੇ ਕਰਦੇ ਆ, ਲੁੱਕ ਕੇ ਥੀਏਟਰ ਕਰਨਾ ਪੈਂਦਾ ਸੀਗਾ।
ਹੁਣ ਤੁਸੀਂ ਜਿੱਦਾਂ ਦੀ ਗੱਲ ਕਰ ਰਹੇ ਹੋ, ਜਿਹੜੇ ਯੰਗ ਮੁੰਡੇ ਕੁੜੀਆਂ ਉਹਨਾਂ ਨੂੰ ਲੱਗਣਾ ਪਤਾ ਨਹੀਂ ਕਿੰਨੇ ਕੁ ਪੁਰਾਣੇ ਹੰਡਾਇਆ।
ਨਹੀਂ ਨਹੀਂ ਨਹੀਂ, ਮਤਲਬ ਫਿਰ ਵੀ ਪਰ ਹੁਣ
ਪਰ ਨਹੀਂ, ਇਹ ਬੜੀ ਡਰਾਮੈਟਿਕ, ਮਤਲਬ ਇਹ ਚੇਂਜ ਬੜੀ ਫਾਸਟ ਆ ਗਿਆ।
ਫਾਸਟ ਹੋ ਰਿਹਾ ਬਿਲਕੁਲ। ਹਾਂ,
ਐਕਚੁਅਲੀ ਹੋਇਆ ਕੀ ਹੈ ਕਿ ਜਦੋਂ ਆ ਪਿੱਛੇ ਜਿਹੀ ਦੀ ਤਾਂ ਗੱਲ ਹੈ, ਹੁਣ
ਪਰ ਇਹਨਾਂ ਨੇ ਮੇਨਟੇਨ ਬਹੁਤ ਵਧੀਆ। ਮੈਂ ਇਹਨਾਂ ਤੋਂ ਪੁੱਛਿਆ ਵੀ ਸੀ ਮੇਨਟੇਨ ਦਾ ਰਾਜ਼ ਦੱਸ ਦਿਓ, ਪਰ ਦੱਸਿਆ ਨਹੀਂ ਇਹਨਾਂ ਨੇ।
ਮੈਂ ਤੁਹਾਡੇ ਕੋਲੋਂ ਪੁੱਛਿਆ, ਤੁਸੀਂ ਦੱਸਿਆ।
ਮੈਂ ਤਾਂ ਪਾਣੀ ਪੀਣੀ ਬਸ।
ਕਿਉਂ ਤੂੰ ਨਹਾਉਣਾ ਇਹਦੇ ਚ?
ਓਏ, ਅਸੀਂ ਤੇਰੇ ਕੋਲ ਸਾਬਣ ਮੰਗ ਲਿਆ।
ਕਲਾਕਾਰ ਕਿਤੇ ਨਾ ਕਿਤੇ ਰੱਬ ਨੇ ਥੋੜ੍ਹਾ ਤੇ ਵੱਖਰਾ ਬਣਾਇਆ ਨਾ ਸਾਡੇ ਨਾਲੋਂ, ਜਿਹੜਾ ਜੀ ਕਿਸੇ ਨੇ ਇੰਨਾ ਸਮਾਂ ਕਿਸੇ ਚੀਜ਼ ਨੂੰ ਦਿੱਤਾ। ਸੋ ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਮੰਨਦੇ ਹੁੰਦੇ ਹੋ ਕਿ ਰਿਸਪੈਕਟ ਇੱਕ ਆਰਟਿਸਟ ਦੀ ਕਿੰਨੀ ਜ਼ਰੂਰੀ ਹੁੰਦੀ ਹੈ?
ਆਰਟਿਸਟ ਦਾ ਜਿਹੜਾ ਕੰਮ ਹੈ ਉਹ ਲੋਕਾਂ ਨੂੰ, ਦਰਸ਼ਕਾਂ ਨੂੰ ਜਾਂ ਸਰੋਤਿਆਂ ਨੂੰ ਕੁਛ ਇਹੋ ਜਿਹਾ ਕਰਕੇ ਦਿਖਾਉਣਾ ਹੈ ਜਿਹਦੇ ਨਾਲ ਉਹਨਾਂ ਦਾ ਮਨੋਰੰਜਨ ਹੋਵੇ। ਅਤੇ ਜੇਕਰ ਆਰਟਿਸਟ ਉਖੜਦਾ ਤਾਂ ਫਿਰ ਉਹ ਕੰਮ ਉਸ ਤਰੀਕੇ ਨਾਲ ਨਹੀਂ ਕਰ ਸਕੂਗਾ, ਉਹ ਮਨੋਰੰਜਨ ਨਹੀਂ ਕਰ ਸਕੂਗਾ ਫਿਰ ਉਹ।
ਫੋਰ ਐਗਜ਼ਾਮਪਲ, ਮੈਨੂੰ ਜਿਸ ਤਰ੍ਹਾਂ ਕਿਸੇ ਨੇ ਲਾਈਕ ਪੇਮੈਂਟ ਦੀ ਵੀ ਗੱਲ ਹੋਈ ਕਿ ਲਾਈਕ ਹਾਂ ਤੈਨੂੰ ਦੇ ਰਹੇ ਹਾਂ, you have money, it's okay, ਆਪਾਂ ਕੰਮ ਕਰ ਰਹੇ ਹਾਂ ਤੁਹਾਡਾ, ਬਸ ਤੁਸੀਂ ਬੰਦੇ ਨੂੰ ਖਰੀਦ ਤੇ ਨਹੀਂ ਲਿਆ ਨਾ, ਅਸੀਂ ਕੰਮ ਮਿਹਨਤ ਕਰਕੇ ਦੇ ਰਹੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਖਰੀਦ, ਤੁਹਾਨੂੰ ਇੱਕ ਮੈਂ ਨਹੀਂ ਕਹਿੰਦੀ ਕਿ ਤੁਸੀਂ ਆਰਟਿਸਟ ਐਜ਼ ਅ ਰਿਸਪੈਕਟ, ਤੁਸੀਂ as a human being respect ਦਿਓ। ਅਸੀਂ ਇਨਸਾਨ ਹਾਂ। ਅੱਜ ਤੱਕ ਜਿੰਨਿਆਂ ਨੇ ਵੀ ਜੋ ਵੀ ਟੋਂਟਿੰਗ ਜਾਂ ਇਨਡਾਇਰੈਕਟਲੀ ਜੋ ਵੀ ਬੋਲਿਆ ਨਾ, ਜੇ ਉਹ ਨਾ ਕਹਿੰਦੇ ਨਾ ਤਾਂ ਮੈਂ ਇੱਥੇ ਨਹੀਂ ਹੁੰਦੀ।
ਦੁਸ਼ਮਣ ਵਾਲੀ ਬੈਠੀ ਆ ਸ਼ਰਨ।
ਯਾ because of them, ਉਹਨਾਂ ਨੇ ਕੋਈ ਇਦਾਂ ਦੀ ਚੀਜ਼ ਸ਼ਾਇਦ ਮੈਨੂੰ ਕਦੀ ਰਿਅਲਾਈਜ਼ ਹੀ ਨਾ ਹੁੰਦੀ ਲਾਈਫ 'ਚ।
ਸ਼ਰਨ, ਅਗਰ ਮੈਂ ਕੁਐਸਚਨ ਕਰਾਂ ਤਾਂ ਫਿਰ ਰੋ ਲੈਣਾ ਚਾਹੀਦਾ ਹੁੰਦਾ ਜਦੋਂ ਲੱਗੇ ਕਿ ਹਾਂ ਕਿ
Yeah, I cry whenever I want. ਮੈਨੂੰ ਲੱਗਦਾ ਆਪਣੇ ਦਿਲ ਤੇ ਭਾਰ ਕੱਲ੍ਹ ਹੀ ਰੱਖਣਾ। ਜੇ ਹੱਸਣਾ ਸਾਡੀ ਜ਼ਿੰਦਗੀ ਦਾ ਉਹ ਹੈ ਤੇ ਰੋਣਾ ਵੀ ਤੇ ਸਾਡੀ ਜ਼ਿੰਦਗੀ ਦਾ ਉਹ ਇੱਕ ਹਿੱਸਾ ਹੈ।
ਦੇਖਿਆ ਕਿੱਡੀਆਂ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਆ, ਪਿਆਰ ਬਾਰੇ ਵੀ ਗਿਆਨ ਦੇ ਰਹੇ ਆ।
Experience, this is called experience.
ਪੁੱਛਣ ਵਾਲਾ ਹੋਣਾ ਚਾਹੀਦਾ ਹੈ, ਮਤਲਬ ਕਹਿਣ ਲਈ ਬਹੁਤ ਕੁਝ ਹੈ।
Yes.
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ। ਮੈਂ ਜਸਵਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ cine punjabi. 19 ਜਨਵਰੀ ਯਾਨੀ ਕਿ ਸਾਲ 2024 ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਅਸੀਂ ਸਾਰਿਆਂ ਨੇ ਕਰ ਲਈ ਹੈ, ਲੇਕਿਨ ਪੰਜਾਬੀ ਸਿਨੇਮਾ ਲਈ ਇਹ ਸਾਲ ਬੇਹੱਦ ਖਾਸ ਹੈ। ਫਿਲਮ Drame Alle, ਜਿਸ ਦੇ ਟ੍ਰੇਲਰ ਦੇ ਵਿੱਚ ਸਾਨੂੰ ਕੁਝ ਚੀਜ਼ਾਂ ਅਜਿਹੀਆਂ ਨਜ਼ਰ ਆਈਆਂ, ਚਾਹੇ ਉਹ ਹਿੰਦੁਸਤਾਨ ਪਾਕਿਸਤਾਨ ਦੇ ਕੁਝ ਕਲਾਕਾਰ ਹੋਣ, ਉਹਨਾਂ ਦਾ ਸੁਮੇਲ, ਚਾਹੇ ਇੱਕ ਅਜਿਹੀ ਕਹਾਣੀ ਜੋ ਖਾਸ ਕਰ ਸਟੇਜ ਜਿਨ੍ਹਾਂ ਦੀ ਰੂਹ ਹੈ, ਯਾਨੀ ਕਿ ਥੀਏਟਰ ਨਾਲ ਜੁੜੇ ਹੋਏ ਕਲਾਕਾਰ, ਉਹਨਾਂ ਲਈ ਤਾਂ ਇਹ ਫਿਲਮ ਬੇਹੱਦ ਖਾਸ ਹੋਏਗੀ, ਕਿਉਂਕਿ ਸ਼ਾਇਦ ਜਦੋਂ ਉਹ ਇਹ ਵਰਡ ਸੁਣਦੇ ਆ ਤਾਂ ਉਹਨਾਂ ਨੂੰ ਆਪਣੇ ਆਪ ਦੇ ਵਿੱਚ ਜੋ ਸਕੂਨ ਮਿਲਦਾ ਹੈ, ਇਹ ਉਹੀ ਬਿਹਤਰ ਸਮਝ ਸਕਦੇ ਆ। ਸੋ ਫਿਲਮ ਦੇ ਵਿੱਚ ਸਾਰੇ ਅਹਿਮ ਕਿਰਦਾਰ ਨੇ, ਸਪੈਸ਼ਲੀ Harish Verma ਔਰ Sharan Kaur ਸਾਡੇ ਨਾਲ ਅੱਜ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ Drame Alle ਫਿਲਮ ਜੋ ਸਾਲ 2024 ਦੀ ਉਹ ਇਸ ਤਰੀਕੇ ਨਾਲ ਸ਼ੁਰੂਆਤ ਕਰਨ ਜਾ ਰਿਹਾ ਹੈ, ਉਹਨਾਂ ਦੀਆਂ ਕੀ ਉਮੀਦਾਂ ਨੇ ਇਸ ਫਿਲਮ ਤੋਂ ਔਰ ਇਹ ਫਿਲਮ ਉਹਨਾਂ ਲਈ ਕਿਉਂ ਖਾਸ ਹੈ। ਬਹੁਤ ਬਹੁਤ ਸਵਾਗਤ ਹੈ
Thank you so much ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Thank you ਜੀ, ਸਤਿ ਸ਼੍ਰੀ ਅਕਾਲ ਜੀ sir.
ਸਤਿ ਸ਼੍ਰੀ ਅਕਾਲ।
ਸ਼ਰਨ। ਤੁਹਾਡੇ ਤੋਂ ਮਾਫੀ ਮੰਗਦੇ ਹੋਏ ਪਹਿਲਾ ਸਵਾਲ ਹਰੀਸ਼ ਤੋਂ,
Hi, how sweet, thank you.
ਲੇਕਿਨ ਮੈਂ ਪਹਿਲੇ ਤੁਹਾਡੀ ਤਾਰੀਫ ਕਰਦਾ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਟਰਬਨ ਦੇ ਵਿੱਚ। ਮਤਲਬ ਅਸੀਂ ਤੁਹਾਨੂੰ ਇੱਦਾਂ ਬਹੁਤ ਜ਼ਿਆਦਾ ਨਹੀਂ ਦੇਖਦੇ, ਲੇਕਿਨ ਇਹ ਲੁੱਕ ਬਹੁਤ ਪਿਆਰੀ ਹੈ ਤੁਹਾਡੀ, ਜੋ ਅਸੀਂ Film ਦੇ ਵਿੱਚ ਵੀ ਵੇਖੀ ਹੈ।
ਮਿਹਰਬਾਨੀ, thank you so much.
ਸੋ ਮੈਂ ਕਿਹਾ ਕਿ Drame Alle, ਅਗਰ ਮੈਂ ਸ਼ਰਨ ਦੀ ਗੱਲ ਕਰਾਂ ਤਾਂ ਉਹ ਵੀ ਸ਼ਾਇਦ ਇੰਨੇ ਜ਼ਿਆਦਾ ਲਵਿੰਗ ਹੈ, ਉਹਨਾਂ ਦਾ ਐਨਰਜੀ ਲੈਵਲ ਹੀ ਅਲੱਗ ਹੁੰਦਾ ਜਦੋਂ ਵੀ ਕੋਈ ਪ੍ਰੋਜੈਕਟ ਆਉਂਦਾ। ਔਰ ਤੁਸੀਂ ਜਿਨ੍ਹਾਂ ਨੇ ਥੀਏਟਰ ਨੂੰ ਆਪਣੀ ਜ਼ਿੰਦਗੀ ਬਣਾਇਆ ਔਰ ਹਮੇਸ਼ਾ ਤੁਹਾਡੀ ਜ਼ਿੰਦਗੀ ਰਹੇਗੀ। ਸੋ ਇਹ ਫਿਲਮ Drame Alle ਜਦੋਂ ਤੁਹਾਡੇ ਤੱਕ ਪਹੁੰਚੀ ਤਾਂ ਤੁਹਾਨੂੰ ਇਹ ਸੁਣ ਕੇ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਕਿ ਇਹ ਉਹੀ ਚੀਜ਼ ਹੈ ਜੋ ਮੈਂ ਹਮੇਸ਼ਾ ਤੋਂ ਕਰਦਾ ਆਇਆ, ਜਾਂ ਫਿਰ ਕੁਝ ਹੋਰ ਜੋ ਤੁਹਾਨੂੰ ਬਹੁਤ ਅਟਰੈਕਟਿਵ ਲੱਗਿਆ?
ਬਿਲਕੁਲ ਸਹੀ ਕਿਹਾ ਤੁਸੀਂ ਵੀ ਥੀਏਟਰ ਮੇਰੇ ਲਈ ਬਹੁਤ ਅਹਿਮ ਹੈ, ਮੇਰੀ ਜ਼ਿੰਦਗੀ ਦਾ ਹਿੱਸਾ, ਕਿਉਂਕਿ ਥੀਏਟਰ ਤੋਂ ਹੀ ਮੈਂ ਸਫ਼ਰ ਸ਼ੁਰੂ ਕੀਤਾ।
ਜਦੋਂ ਇਹ ਫਿਲਮ ਸੁਣੀ ਸੀਗੀ, ਚੰਦਰ ਕੰਬੋਜ ਜੀ ਸਾਡੇ ਜਿਹੜੇ ਰਾਈਟਰ ਡਾਇਰੈਕਟਰ ਨੇ ਇਸ ਫਿਲਮ ਦੇ, ਉਹਨਾਂ ਨੇ ਜਦੋਂ ਨਰੇਸ਼ਨ ਦਿੱਤੀ ਸੀ, ਪਹਿਲੀ ਨਰੇਸ਼ਨ 'ਚ ਮੈਨੂੰ ਇਹ ਅਹਿਸਾਸ ਹੋਇਆ ਸੀਗਾ ਕਿ ਇਹਦੇ 'ਚ ਜਿਹੜੀ ਗੱਲ ਕਹੀ ਜਾ ਰਹੀ ਹੈ ਬਹੁਤ ਜ਼ਰੂਰੀ ਹੈ, ਬਹੁਤ ਇੰਪੋਰਟੈਂਟ ਹੈ ਉਹ। ਤੇ ਮੈਂ ਜਦੋਂ ਭਾਜੀ ਹੋਰਾਂ ਨਾਲ, ਗੁਰਸ਼ਰਨ ਭਾਜੀ ਹੋਰਾਂ ਨਾਲ ਥੀਏਟਰ ਕਰਦਾ ਸੀ, ਭਾਈ ਮੰਨਾ ਸਿੰਘ ਹੋਰਾਂ ਨਾਲ, ਉਹਨਾਂ ਨਾਟਕਾਂ 'ਚ ਵੀ ਇਹੋ ਗੱਲ ਹੁੰਦੀ ਸੀ, ਹਮੇਸ਼ਾ ਇਹੋ ਜਿਹੀ ਹੀ ਗੱਲ ਹੁੰਦੀ ਸੀ। ਉਹ ਨੁੱਕੜ ਨਾਟਕ ਕਰਦੇ ਸੀ, ਆਮ ਬੰਦੇ ਦੀ ਗੱਲ ਕਰਦੇ ਸੀ, ਉਹ ਉਹਨਾਂ ਦੀ ਹਮੇਸ਼ਾ ਬਰਾਬਰੀ ਦਾ ਨਾਅਰਾ ਲਾਉਂਦੇ ਸੀ। ਜਦੋਂ ਇਹੋ ਜਿਹੀ ਇੱਕ ਫਿਲਮ ਸਾਹਮਣੇ ਆਈ ਜਿਹਦੇ ਵਿੱਚ ਕੁਛ ਇਹੋ ਜਿਹਾ ਕਿਹਾ ਗਿਆ, ਜਿਹਦੇ 'ਚ ਏਕਤਾ, ਜਿਹਦੇ 'ਚ ਪਿਆਰ, ਨਿੱਘ, ਅਪਣੱਤ, ਆਪਣਾਪਨ, ਜਿਹਦੇ 'ਚ ਸਰਹੱਦਾਂ ਨੂੰ ਭੁਲਾਇਆ ਗਿਆ ਤੇ ਆਪਸ 'ਚ ਮਿਲਣ ਨੂੰ, ਆਪਸ ਦੇ ਮੇਲ ਨੂੰ, ਮੇਲੇ ਨੂੰ ਬਹੁਤ ਮਹੱਤਵ ਦਿੱਤਾ ਗਿਆ, ਤੇ ਉਹੋ ਜਿਹੀ ਸਕ੍ਰਿਪਟ ਦਾ, ਉਹੋ ਜਿਹੀ ਕਹਾਣੀ ਦਾ ਹਿੱਸਾ ਹੋਣਾ ਆਪਣੇ ਆਪ 'ਚ ਇੱਕ ਉਪਲਬਧੀ ਹੈ। ਮੈਂ ਇੱਥੇ ਸਾਡੇ ਫਿਲਮ ਬਣਾਉਣ ਵਾਲੇ ਡਾਇਰੈਕਟਰ, ਪ੍ਰੋਡਿਊਸਰ, ਸਾਡੇ ਪ੍ਰੋਡਿਊਸਰ ਸਾਹਿਬ ਗਿੱਲ ਸਾਹਿਬ, ਜਸਕਰਨ ਗਿੱਲ ਜੀ, ਗਿੱਲ ਮੋਸ਼ਨ ਪਿਕਚਰਸ, ਉਹਨਾਂ ਦੇ ਵੱਲੋਂ ਇਹ ਫਿਲਮ ਪ੍ਰੋਡਿਊਸ ਕੀਤੀ ਗਈ ਹੈ ਤੇ ਉਹਨਾਂ ਨੂੰ ਪਹਿਲਾਂ ਤਾਂ ਇਹ ਵਧਾਈ ਦਿੰਦਾ ਤੇ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਹੋ ਜਿਹਾ ਇੱਕ ਕਨਸੈਪਟ ਚੁਣਿਆ। ਫਿਰ ਮੈਂ ਇਸ ਫਿਲਮ ਦਾ ਹਿੱਸਾ, ਇਹ ਮੇਰੀ ਖੁਸ਼ਕਿਸਮਤੀ ਹੈ, ਕਿਉਂਕਿ ਮੈਂ ਇੱਕ ਗੱਲ ਨੋਟਿਸ ਕੀਤੀ ਕਿ ਜਿਹੜਾ ਟ੍ਰੇਲਰ ਹੈ ਸਾਡੀ ਫਿਲਮ ਦਾ, ਉਸ 'ਚ ਨਾ ਜੋ ਗੱਲ ਕਹੀ ਗਈ ਹੈ ਉਹ ਬਹੁਤ ਜ਼ਿਆਦਾ ਗੱਲ ਵਾਰ-ਵਾਰ ਹਰ ਕੋਈ ਕਹਿ ਰਿਹਾ ਕਿ ਉਹ ਜਿਹੜਾ ਇੱਕ ਡਾਇਲੋਗ ਹੈ ਜਿਹੜਾ ਤੁਸੀਂ ਬੋਲਦੇ ਹੋ ਕਿ ਇਹ ਲਾਹੌਰ ਇੰਨਾ ਦੂਰ ਕਿਉਂ ਹੈ, ਇਹ ਨੇੜੇ ਨਹੀਂ ਹੋ ਸਕਦਾ, ਉਹ ਗੱਲ। ਫਿਰ ਉਹ ਦੋ ਬਜ਼ੁਰਗ ਨੇ, ਉਹ ਆਪਸ 'ਚ ਕਿੱਦਾਂ ਬੇਕਰਾਰ ਨੇ, ਤੜਫ ਰਹੇ ਨੇ, ਤਰਸ ਰਹੇ ਨੇ ਮਿਲਣ ਨੂੰ ਇੱਕ ਦੂਸਰੇ ਨੂੰ। ਇਹੋ ਜਿਹੇ ਕਿੰਨੇ ਕਿੰਨੇ ਮਾਂ ਪੁੱਤ, ਕਿੰਨੇ ਭੈਣ ਭਰਾ, ਕਿੰਨੇ ਭਰਾ ਦੋਸਤ ਵਿਛੜ ਗਏ ਜਿਹੜੇ ਮਿਲਣ ਦੀ ਤਾਂਘ 'ਚ ਬੈਠੇ ਨੇ, ਉਮਰਾਂ ਕੱਟ ਗਈਆਂ ਉਹਨਾਂ ਦੀਆਂ, ਕਈ ਟੱਪ ਵੀ ਗਏ। ਤੇ ਉਹ ਹੁਣ ਉਹ ਗੱਲ ਕੀਤੀ ਹੈ, ਉਹ ਸਾਡੀ ਫਿਲਮ ਮਤਲਬ ਸਾਡੀ ਕਹਾਣੀ ਨਹੀਂ ਹੈ, ਉਹ ਸਾਡੀ ਸਾਰਿਆਂ ਦੀ ਹੈ, ਸਾਡੇ ਸਾਰਿਆਂ ਦੇ ਦਿਲਾਂ ਦੀ ਆਵਾਜ਼ ਹੈ ਜਿਹੜੀ ਇਸ ਫਿਲਮ ਦੇ ਵਿੱਚ ਹੈ। ਮੈਨੂੰ ਲੱਗਦਾ ਮੈਂ ਖੁਸ਼ਕਿਸਮਤ ਹਾਂ ਇਸ ਫਿਲਮ ਦਾ ਹਿੱਸਾ।
ਬਿਲਕੁਲ, ਕਹਾਣੀ ਟੱਚਿੰਗ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ। ਮੈਨੂੰ ਲੱਗਦਾ ਤੁਸੀਂ ਦੋਨੋਂ ਆਪੋਜ਼ਿਟ ਹੋ, ਇੱਕ ਦੇ ਵਿੱਚ ਉਹ ਉਸ ਕਿਸਮ ਦਾ ਪੇਸ਼ੈਂਸ ਔਰ ਇੱਕ ਜੋ ਹਮੇਸ਼ਾ ਐਨਰਜੀ ਦੇ ਵਿੱਚ ਰਹਿੰਦੇ ਆ, ਔਰ ਕਹਿੰਦੇ ਆ ਨਾ ਕਿ ਰੱਬ ਜਦੋਂ ਆਪੋਜ਼ਿਟ ਚੀਜ਼ਾਂ ਨੂੰ ਮੈਚ ਕਰਾਉਂਦਾ ਤਾਂ ਉਹਨਾਂ ਦਾ ਕੋਈ ਸੁਮੇਲ ਨਹੀਂ ਹੁੰਦਾ। ਲਾਅ ਪੜ੍ਹਨਾ ਚਾਹੁੰਦੀ ਹਰਸ਼ਰਨ ਜੋ ਆਈਲੈਟਸ ਦੀ ਪੜ੍ਹਾਈ ਕਰਦੀ ਹੈ, ਫਿਰ ਉਸ ਤੋਂ ਬਾਅਦ ਫਿਲਮੀ ਦੁਨੀਆ ਨਾਲ ਜੁੜ ਜਾਂਦੀ ਹੈ ਜੋ ਜੁੜਨ ਬਾਰੇ ਨਹੀਂ ਸੋਚਦੀ। ਸੋ ਕਿੰਨਾ ਕੁ ਮਜ਼ਾ ਆ ਰਿਹਾ? ਅਸੀਂ ਤੁਹਾਡੇ ਚਿਹਰੇ ਤੇ ਤਾਂ ਉਹ ਐਨਰਜੀ ਹਮੇਸ਼ਾ ਮਹਿਸੂਸ ਕਰਦੇ ਹਾਂ, ਖਾਸ ਕਰ ਚਮਕ ਤੋਂ ਬਾਅਦ ਚਮਕ ਹੋਰ ਵੱਧ ਗਈ ਹੋਏਗੀ।
ਬਹੁਤ ਜ਼ਿਆਦਾ ਮੈਂ ਹਮੇਸ਼ਾ ਬਲੈਸਡ ਫੀਲ ਕਰਦੀ ਔਰ ਮੈਂ ਰੱਬ ਦਾ ਸ਼ੁਕਰਾਨਾ ਇਸ ਕਰਕੇ ਕਰਦੀ ਕਿ ਰੱਬ ਨੇ ਮੈਨੂੰ ਇਸ ਲਾਇਕ ਬਣਾਇਆ, ਆਪਣੀ ਜ਼ਿੰਦਗੀ ਜੀਣ ਦਾ ਮੌਕਾ ਮਿਲਿਆ।
ਮਤਲਬ ਮੈਂ ਆਪਣੀ ਮਰਜ਼ੀ ਨਾਲ ਜਿੱਥੇ ਜਾਵਾਂ ਜਾ ਸਕਦੀ ਹਾਂ, ਜੋ ਚਾਹਾਂ ਪੈ ਸਕਦੀ ਹਾਂ, ਜੋ ਖਾਣਾ ਚਾਹਾਂ ਖਾ ਸਕਦੀ ਹਾਂ। ਦੁਨੀਆ 'ਚ ਹੋਰ ਚਾਹੀਦਾ ਕੀ ਹੈ? ਔਰ ਉੱਤੋਂ ਮੇਰੇ ਮਦਰ ਇੰਨੇ ਮੈਨੂੰ ਸਪੋਰਟਿਵ ਮੈਨੂੰ ਮਿਲੇ ਨੇ ਕਿ ਹਰ ਚੀਜ਼ 'ਚ ਮੈਨੂੰ ਸਪੋਰਟ ਕਰਦੇ। I think ਇਸ ਤੋਂ ਵੱਧ ਕੇ ਤਾਂ ਅਸੀਂ ਰੱਬ ਤੋਂ ਹੋਰ ਕੀ ਹੀ ਮੰਗਣਾ। ਸੋ ਮੇਰੀ ਜੋ ਵੀ ਜਰਨੀ ਜਾ ਰਹੀ ਹੈ, ਮੈਨੂੰ ਲੱਗਦਾ ਲਾਈਫ 'ਚ ਜੇ ਤੁਹਾਡੇ ਉਤਾਰ ਚੜ੍ਹਾਵ ਨਾ ਨਾ ਆਉਣ ਤੇ ਉਹ ਲਾਈਫ ਜੀਣ ਦਾ ਮਜ਼ਾ ਨਹੀਂ। ਸਮੂਥ ਲਾਈਫ ਵੀ ਚਲੀ ਗਈ ਫਿਰ ਕੱਟਣਾ ਨਹੀਂ ਹੈ, ਜ਼ਿੰਦਗੀ ਨੂੰ ਜੀਣਾ ਚਾਹੀਦਾ। ਇੱਕ ਮਿਲੀ ਹੈ, ਖੁਸ਼ ਨਾਲ ਜੀਓ।
ਹਾਂ ਬਿਲਕੁਲ। ਹਰੀਸ਼, ਤੁਸੀਂ ਪਹਿਲੇ ਹੀ ਆਪਣੇ ਜਵਾਬ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਕਿ ਕਿੰਨੇ ਭੈਣ ਭਰਾ ਆਪਸ ਦੇ ਵਿੱਚ ਵਿਛੜੇ ਆ। ਜਿਵੇਂ ਟ੍ਰੇਲਰ ਦੀ ਸ਼ੁਰੂਆਤ ਹੁੰਦੀ ਆ, ਉਹ ਇੱਥੋਂ ਹੀ ਹੁੰਦੀ ਆ। ਮੈਂ ਕਦੀ ਕਦੀ ਸੋਚਦੀ ਹੁੰਦੀ ਹਾਂ ਕਿ ਸਾਡੀ ਜਨਰੇਸ਼ਨ ਤੇ ਉਹ ਚੀਜ਼ ਨਹੀਂ ਆਈ, ਜਿਨ੍ਹਾਂ ਨੇ 47 ਹੰਢਾਇਆ ਉਹ ਕਦੀ ਉਹਨਾਂ ਦੇ ਅੰਦਰੋਂ ਨਹੀਂ ਜਾ ਸਕਦਾ। ਜਾਂ ਅਸੀਂ ਇਹੋ ਜਿਹੀਆਂ ਕਹਾਣੀਆਂ ਦੇਖਦੇ ਹਾਂ ਕਿ ਇੰਨੇ ਸਾਲ ਭੈਣ ਭਰਾ ਇੱਕ ਦੂਸਰੇ ਤੋਂ ਵਿਛੜਿਆਂ ਹੋਇਆਂ ਕਿਵੇਂ ਰਹਿ ਸਕਦੇ ਆ। ਸੋ ਤੁਹਾਡੇ ਦਿਲ ਦੇ ਅੰਦਰ ਵੀ ਕਦੀ ਇਹ ਤਾਂਘ ਪੈਦਾ ਹੁੰਦੀ ਹੈ ਕਿ ਕਹਿਣ ਨੂੰ ਇੱਦਾਂ ਲੱਗਦਾ ਕਿ ਉਹ ਜਿਹੜੀਆਂ ਤਾਰਾਂ ਤੁਸੀਂ ਪੱਟੀਆਂ ਉਹ ਵਾਕਿਆ ਹੀ ਨਹੀਂ ਹੋਣੀਆਂ ਚਾਹੀਦੀਆਂ ਸੀ, ਕਿਉਂਕਿ ਸਾਡੇ ਸਭ ਦੀ ਰੀਝ ਹੈ ਲਾਹੌਰ ਵੇਖਣ ਦੀ?
ਜੀ ਬਿਲਕੁਲ, ਮੈਂ ਇਸ ਮਾਮਲੇ 'ਚ ਖੁਸ਼ਕਿਸਮਤ ਹਾਂ ਕਿ ਮੈਂ ਦੋ ਵਾਰੀ ਗਿਆ ਲਾਹੌਰ। ਮੈਂ 2007 'ਚ ਗਿਆ ਸੀਗਾ, ਨਾਟਕ ਕਰਨ ਗਿਆ ਸੀ, ਬਟ ਉੱਥੋਂ ਬਹੁਤ ਪਿਆਰ ਮਿਲਿਆ ਮੈਨੂੰ, ਯਾਦਾਂ ਮਿਲੀਆਂ ਮੇਰੀਆਂ। ਤੇ ਦੇਖੋ ਖੁਸ਼ਨਸੀਬੀ ਕਿ ਹੁਣ ਉੱਥੋਂ ਦੇ ਕਲਾਕਾਰਾਂ ਨਾਲ ਮੈਂ ਇੱਥੇ ਕੰਮ ਕਰਦਾ। ਮੇਰੀ ਜਰਨੀ ਦੇ ਵਿੱਚ ਜਿਵੇਂ ਸ਼ਰਨ ਨੇ ਕਿਹਾ ਕਿ ਬਲੈਸਡ, ਮੈਂ ਵੀ ਬਲੈਸਡ ਹਾਂ। ਅਸੀਂ ਸਾਰੇ ਕਲਾਕਾਰ ਬਲੈਸਡ ਹਾਂ, ਜਿਨ੍ਹਾਂ ਨੂੰ ਪਿਆਰ ਮਿਲਦਾ ਦਰਸ਼ਕਾਂ ਦਾ, ਸੁਣਨ ਵਾਲਿਆਂ ਦਾ, ਦੇਖਣ ਵਾਲਿਆਂ ਦਾ, ਔਰ ਜਿਹੜੇ ਇੱਕ ਖਾਸ ਕੰਮ ਕਰਦੇ ਆ, ਹੈ ਨਾ, ਤੇ ਮਤਲਬ ਨਵੇਂ ਨਵੇਂ ਕਿਰਦਾਰ ਜਿਉਣ ਨੂੰ ਮਿਲਦੇ ਆ। ਇਹਨਾਂ ਦਰਦ ਆਪਾਂ ਹੰਢਾਇਆ ਨਹੀਂ ਇਹ, ਬਟ ਉਸ ਨੂੰ ਮਹਿਸੂਸ ਕਰਨ ਦਾ ਸਾਨੂੰ ਰੱਬ ਮੌਕਾ ਦਿੰਦਾ ਕਿ ਤੁਸੀਂ ਵੀ ਮਹਿਸੂਸ ਕਰਕੇ ਦੇਖ ਸਕਦੇ ਹੋ। ਤੁਹਾਨੂੰ ਮੈਂ ਇਹ ਇੱਕ ਵਰ ਦਿੰਦਾ ਕਿ ਤੁਸੀਂ ਵੀ ਮਹਿਸੂਸ ਕਰ ਸਕਦੇ ਹੋ ਕਿਸੇ ਦੀ ਖੁਸ਼ੀ ਨੂੰ ਵੀ, ਕਿਸੇ ਦੇ ਦੁੱਖ ਨੂੰ ਵੀ, ਕਿਸੇ ਦੇ ਗਮ ਨੂੰ ਵੀ। ਸੋ ਇਹੋ ਜਿਹਾ ਬਲੈਸਡ ਹੋਣਾ ਤਾਂ ਮੇਰੇ ਖਿਆਲ 'ਚ ਜ਼ਿੰਦਗੀ ਸਫਲ ਹੀ ਹੁੰਦੀ ਹੈ ਫਿਰ।
ਬਿਲਕੁਲ। ਸ਼ਰਨ, ਤੁਸੀਂ ਇਹਦੇ ਵਿੱਚ ਇੱਕ ਫੀਮੇਲ ਪਾਕਿਸਤਾਨੀ ਕਿਰਦਾਰ ਨਿਭਾ ਰਹੇ ਹੋ। ਕਹਿੰਦੇ ਆ ਕਿ ਉੱਧਰਲੇ ਪੰਜਾਬ ਦੇ ਜਿਹੜੇ ਲੋਕ ਹੈ ਨਾ, ਉਹ ਸਾਡੇ ਨਾਲੋਂ ਥੋੜ੍ਹੇ ਜ਼ਿਆਦਾ ਸੋਹਣੇ ਆ, ਇਹ ਕਿਹਾ ਜਾਂਦਾ, ਬਟ ਤੁਸੀਂ ਤੇ ਖੁਦ ਬੜੇ ਪਿਆਰੇ ਹੋ। ਸੋ ਨਹੀਂ, ਵਾਕਈ ਮੈਂ ਇਹ ਚੀਜ਼ਾਂ ਸੁਣਦੀ ਹਾਂ ਕਿ ਉੱਧਰਲੇ ਲੋਕ, ਖਾਸ ਕਰ ਕੁੜੀਆਂ ਜਦੋਂ ਗੱਲਬਾਤ ਕਰਦੀਆਂ ਨਾ ਕਿ ਯਾਰ ਉਹਨਾਂ ਦਾ ਪਹਿਰਾਵਾ ਸਾਨੂੰ ਬੜਾ ਅਟਰੈਕਟਿਵ ਲੱਗਦਾ ਜਾਂ ਉਹਨਾਂ ਦੇ ਨਾਮ ਕੁਛ ਇਸ ਤਰੀਕੇ ਦੇ ਨੇ, ਜਾਂ ਫਿਰ ਜਿੰਨਾ ਉਹ ਦਰਦ ਹੰਢਾਉਂਦੇ ਆ ਉਹਨਾਂ ਦੇ ਅੰਦਰੋਂ ਓਨੀ ਹੀ ਕਲਾਕਾਰੀ ਸਾਨੂੰ ਵੱਧ ਨਜ਼ਰ ਆਉਂਦੀ ਹੈ। ਸੋ ਪਾਕਿਸਤਾਨੀ ਨਾਮ ਮਿਲਣਾ ਜਾਂ ਉਹ ਕਿਰਦਾਰ ਨਿਭਾਉਣਾ, ਸ਼ਰਨ ਤੁਹਾਡਾ ਕੀ ਐਕਸਪੀਰੀਅੰਸ ਹੈ?
ਹਾਂ, ਮੈਨੂੰ I think ਕਿਉਂਕਿ ਮੈਨੂੰ ਲੱਗਦਾ ਬੜਾ ਉਹ ਮੈਂ ਗੁਰਦਾਸਪੁਰ ਤੋਂ ਮੈਂ ਬਿਲੋਂਗ ਕਰਦੀ ਹਾਂ, ਜਿਹਦੇ ਲਾਗੇ I think 15-20 minute ਦੀ ਦੂਰੀ ਤੇ ਹੈ ਸਾਡਾ ਬਾਰਡਰ, ਤਾਂ ਗੈਪ ਜ਼ਿਆਦਾ ਨਹੀਂ ਹੈਗਾ ਉਹ। ਤੇ ਕਦੀ ਕਦੀ ਆਪਾਂ ਦੇਖਦੇ ਵੀ ਹੁੰਦੇ ਕਿ ਬਹੁਤ ਘੱਟ ਹੈ, ਤੇ ਇਸ ਲਈ ਉਹ ਰਿਜ਼ੈਂਬਲ ਕਰਦੇ ਆ ਥੋੜ੍ਹਾ ਜਿਹਾ ਫੀਚਰਸ ਵੀ, ਕਿਉਂਕਿ ਪਿੱਛੋਂ ਘਰ ਦੇ ਵੀ ਸਾਰੇ ਸੋਹਣੇ ਆ, ਇਸ ਕਰਕੇ ਸ਼ਾਇਦ ਮੈਨੂੰ ਲੱਗਦਾ। ਨਾਲੇ ਮੇਰੇ ਉਹਨਾਂ ਨਾਲ ਜਦੋਂ ਮੈਂ ਸਾਰੇ ਆਰਟਿਸਟਾਂ ਨਾਲ ਕੰਮ ਕੀਤਾ, ਮੈਨੂੰ ਸੱਚੀ ਫੀਲ ਹੀ ਨਹੀਂ ਹੋਇਆ ਕਿ ਉਹ ਮਤਲਬ ਕਿ ਜਿਸ ਤਰ੍ਹਾਂ ਆਪਾਂ ਸਾਰਿਆਂ ਨੂੰ ਮਿਲਦੇ ਹਾਂ ਉੱਦਾਂ ਹੀ ਫੀਲ ਹੋਇਆ ਸਾਨੂੰ। ਔਰ ਉਹਨਾਂ ਦੀ ਲੈਂਗੁਏਜ ਵੀ ਕਿਤੇ ਨਾ ਕਿਤੇ ਮੇਰੇ ਨਾਲ ਬਹੁਤ ਮੈਚ ਕਰਦੀ ਸੀ। ਉਹਨਾਂ ਦੀ ਐਨਰਜੀ, ਉਹਨਾਂ ਦੀ ਪਰਫਾਰਮੈਂਸ, ਉਹਨਾਂ ਦੀ ਪੰਚਿੰਗ ਲਾਈਨ, ਉਹਨਾਂ ਦੀ ਟਾਈਮਿੰਗ, ਕਾਫੀ ਕੁਝ ਸਿੱਖਿਆ। ਔਰ ਉਹ ਜੋ ਚਾਰ ਆਰਟਿਸਟ ਸੀ ਨਾ, ਉਹਨਾਂ ਦੇ ਜੋ ਇੱਕ ਆਪਸ 'ਚ ਜਿੱਦਾਂ ਅਸੀਂ ਇੱਕ ਆਬਜ਼ਰਵ ਕਰਦੇ ਨਾ ਕਿ ਉਹ ਆਪਸ 'ਚ ਕਿੱਦਾਂ ਰਹਿੰਦੇ ਨੇ, ਉਹ ਜਿਸ ਤਰ੍ਹਾਂ ਔਨ ਸਕਰੀਨ ਸੀਗੇ, ਉਹ ਆਫ ਸਕਰੀਨ ਵੀ ਜਿੱਦਾਂ ਅਗਰ ਕੋਈ ਫੋਰ ਐਗਜ਼ਾਮਪਲ ਪੰਚਿਸ ਹੈ ਲੜਾਈ ਦੇ ਜਾਂ ਹਾਸੇ ਦੇ, ਉਹ ਆਫ ਸਕਰੀਨ ਵੀ ਉਹਨਾਂ ਨਾਲ ਉੱਦਾਂ ਹੀ ਗੱਲ ਕਰਦੇ ਸੀ। ਤੇ ਇਹ ਚੀਜ਼ ਬਹੁਤ ਮਤਲਬ ਮੈਨੂੰ ਵਧੀਆ ਲੱਗੀ ਕਿ ਉਹ ਬਣ ਨਹੀਂ ਰਹੇ, ਉਹ ਉਹੀ ਪਰਫਾਰਮ ਕਰ ਰਹੇ ਨੇ ਜੋ ਐਜ਼ ਅ ਰੀਅਲ ਹੈ। ਔਰ ਸਾਡੇ ਰਾਈਟਰ ਨੇ ਵੀ ਇਹੀ ਸੋਚ ਕੇ ਲਿਖਿਆ ਹੈ, ਜੋ ਉਹਨਾਂ ਦੇ ਬੇਸ ਤੇ ਮੂਵੀ ਹੈ, ਅਸੀਂ ਉਸ ਮੂਵੀ ਦਾ ਹਿੱਸਾ ਬਣੇ ਹਾਂ ਤੇ ਸਾਡੇ ਲਈ ਉਹ ਖੁਸ਼ਨਸੀਬੀ ਵਾਲੀ ਗੱਲ ਹੈ।
ਬਿਲਕੁਲ। ਫਿਲਮ ਦਾ ਨਾਮ ਹੈ Drame Alle। ਅੱਜ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਸਕੂਲਾਂ ਦੇ ਵਿੱਚ ਬੜੇ ਫਕਰ ਨਾਲ ਸਿਖਾਇਆ ਜਾਂਦਾ ਹੈ ਕਿ ਡਰਾਮਾਜ਼ ਹੁੰਦੇ ਆ, ਥੀਏਟਰ ਪਾਰਟੀਸਪੇਟ ਕਰਦੇ ਆ ਐਕਟਰਸ ਦੇ ਬੱਚੇ, ਅਸੀਂ ਉਹ ਕੁਝ ਵੀਡੀਓਜ਼ ਦੇਖਦੇ ਹਾਂ। ਲੇਕਿਨ ਇੱਕ ਉਹ ਵੀ ਟਾਈਮ ਸੀ ਜਦੋਂ ਕਿਹਾ ਜਾਂਦਾ ਸੀ ਡਰਾਮੇ ਕਰਦੇ ਆ, ਲੁਕ ਕੇ ਥੀਏਟਰ ਕਰਨਾ ਪੈਂਦਾ ਸੀਗਾ। ਉਹ ਸ਼ਾਇਦ ਟਾਈਮ ਤੁਸੀਂ ਹੰਢਾਇਆ ਹੋਇਆ ਜਿਹਨੂੰ ਅਸੀਂ ਉਸ ਟਾਈਮ ਤੇ ਕੋਈ ਹੋਰ ਹੀ ਨਜ਼ਰਾਂ ਨਾਲ ਦੇਖਦੇ ਸੀਗੇ। ਸੋ ਤੁਹਾਨੂੰ ਲੱਗਦਾ ਹੁੰਦਾ ਹੈ ਕਿ ਉਹ ਵੀ ਆਪਣੇ ਆਪ ਦੇ ਵਿੱਚ ਅਚੀਵਮੈਂਟਸ ਹੈ, ਅਸੀਂ ਇੱਕ ਉਹ ਟਾਈਮ ਦੇ ਵਿੱਚੋਂ ਗੁਜ਼ਰੇ ਹਾਂ ਜਦੋਂ ਇਹ ਚੀਜ਼ਾਂ ਕੁਝ ਵੀ ਨਹੀਂ ਸੀਗੀਆਂ?
ਹੁਣ ਤੁਸੀਂ ਜਿੱਦਾਂ ਦੀ ਗੱਲ ਕਰ ਰਹੇ ਹੋ, ਜਿਹੜੇ ਯੰਗ ਮੁੰਡੇ ਕੁੜੀਆਂ ਉਹਨਾਂ ਨੂੰ ਲੱਗਣਾ ਪਤਾ ਨਹੀਂ ਕਿੰਨੇ ਕੁ ਪੁਰਾਣੇ ਹੰਡਾਇਆ।
<laughs> ਨਹੀਂ ਨਹੀਂ ਨਹੀਂ, ਮਤਲਬ ਫਿਰ ਵੀ ਪਰ ਹੁਣ
ਪਰ ਨਹੀਂ, ਇਹ ਬੜੀ ਡਰਾਮੈਟਿਕ, ਮਤਲਬ ਚੇਂਜ ਬੜੀ ਫਾਸਟ ਆ ਗਿਆ।
ਫਾਸਟ ਹੋ ਰਿਹਾ।
ਹਾਂ, ਐਕਚੁਅਲੀ ਹੋਇਆ ਕੀ ਹੈ ਕਿ ਜਦੋਂ ਆ ਪਿੱਛੇ ਜਿਹੀ ਦੀ ਤਾਂ ਗੱਲ ਹੈ ਹੁਣ 2000 2002 3 4 5 6 ਇਹਨਾਂ ਸਾਲਾਂ ਦੀ ਗੱਲ ਹੈ।
ਬਿਲਕੁਲ, ਹਾਂ।
ਅਜੇ ਹੁਣ ਤਾਂ ਪਿੱਛੇ ਜਿਹੇ ਦੀ ਗੱਲ ਹੈ।
ਬਟ I ਥਿੰਕ ਤੁਹਾਨੂੰ
ਆਹੋ, ਔਰ ਲੋਕਡਾਊਨ ਤੋਂ ਬਾਅਦ ਨਾ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਚੇਂਜ ਹੋਈਆਂ ਨੇ, ਸੋਚ, ਟਾਈਮ, ਬਹੁਤ ਕੁਝ।
ਹਾਂ, ਤੇ ਉਹ ਹੁਣ ਜਿਹੜਾ ਆ ਗਿਆ ਨਾ, ਐਕਚੁਅਲੀ ਪਹਿਲਾਂ ਕੀ ਸੀਗਾ, ਪਹਿਲਾਂ ਥੀਏਟਰ ਦੇ ਵਿੱਚ ਨਾ, ਖੈਰ ਹੁਣ ਵੀ ਮੈਨੂੰ ਜੋ ਸੁਣਨ ਨੂੰ ਮਿਲਦਾ, ਹੁਣ ਵੀ ਉੱਦਾਂ ਕਮਰਸ਼ੀਅਲ ਤਾਂ ਹੈ ਹੀ ਨਹੀਂ ਥੀਏਟਰ ਪੰਜਾਬ ਦਾ, ਤੇ ਹਰ ਕੋਈ ਇਹ ਸੋਚਦਾ ਸੀ ਕਿ ਯਾਰ ਥੀਏਟਰ ਕਰਕੇ ਵਕਤ ਜ਼ਾਇਆ ਕਿਉਂ ਕਰਦੇ ਹੋ ਤੁਸੀਂ, ਕੋਈ ਨੌਕਰੀ ਕਰੋ ਜਿੱਥੋਂ ਤੁਹਾਨੂੰ ਆਮਦਨ ਹੋਵੇ, ਤੁਸੀਂ ਘਰ ਚਲਾਓ। ਆਲੇ ਦੁਆਲੇ ਵਾਲੇ ਜਾਂ ਰਿਸ਼ਤੇਦਾਰ ਆਂਢ ਗੁਆਂਢ ਇਹੋ ਸਲਾਹ ਦਿੰਦੇ ਸੀ ਮਾਪਿਆਂ ਨੂੰ ਵੀ ਕਿ ਕਿੱਥੇ ਤੁਸੀਂ ਤੁਹਾਡਾ ਮੁੰਡਾ। ਹੁਣ ਮੇਰੇ ਫਾਦਰ ਸਾਹਿਬ ਨੂੰ ਵੀ ਇਹੋ ਸੁਣਨ ਨੂੰ ਮਿਲਦਾ ਸੀ। ਬਟ ਫਿਰ ਜਦੋਂ ਮੇਰੇ ਡੈਡੀ ਨੇ ਮੇਰਾ ਕੰਮ ਦੇਖਣਾ ਸ਼ੁਰੂ ਕੀਤਾ, ਮੈਨੂੰ ਜਦੋਂ ਸਟੇਜ ਤੇ ਜਦੋਂ ਉਹਨਾਂ ਨੂੰ ਇਹ ਪਤਾ ਲੱਗਾ ਵੀ ਇਹਨੇ ਹਟਣਾ ਨਹੀਂ, ਫਿਰ ਉਹਨਾਂ ਨੇ ਆਪ ਦੇਖਣਾ ਸ਼ੁਰੂ ਕਰਤਾ ਮੈਨੂੰ ਵੀ ਇਹ ਕਰਦਾ ਕੀ ਆ। ਫਿਰ ਉਹਨਾਂ ਨੂੰ ਇਹ ਅਹਿਸਾਸ ਹੋਇਆ ਵੀ ਨਹੀਂ, ਇਹਦੇ 'ਚ ਉਹਨਾਂ ਨੂੰ ਮਹਿਸੂਸ ਹੋਇਆ ਕਿ ਇਹ 'ਚ ਪੋਟੈਂਸ਼ੀਅਲ ਹੈ। ਫਿਰ ਮੈਂ ਜਿਹਨਾਂ ਨਾਲ ਥੀਏਟਰ ਕਰਦਾ ਸੀ, ਸਰਦਾਰ ਗੁਰਸ਼ਰਨ ਸਿੰਘ, ਉਹ ਹਮੇਸ਼ਾ ਕਿਸੇ ਕੌਜ਼ ਲਈ, ਕਿਸੇ ਕਾਰਨ ਲਈ ਬਰਾਬਰੀ ਦੀ ਗੱਲ ਕਰਦੇ ਸੀ, ਉਹ ਆਮ ਲੋਕਾਂ ਦੀ ਬਰਾਬਰੀ ਦੀ ਗੱਲ ਕਰਦੇ। ਫਿਰ ਡੈਡੀ ਨੂੰ ਇਹ ਵੀ ਪਤਾ ਲੱਗਾ ਕਿ ਇਹ ਜੋ ਕਰਦੇ ਨੇ ਇਹ ਠੀਕ ਕੰਮ ਕਰਦੇ ਨੇ। ਸੋ ਇਸ ਹਿਸਾਬ ਨਾਲ ਕਿਉਂਕਿ ਕਮਰਸ਼ੀਅਲ ਹੈ ਹੀ ਨਹੀਂ ਥੀਏਟਰ, ਅੱਜ ਵੀ ਥੀਏਟਰ ਕਮਰਸ਼ੀਅਲ ਨਹੀਂ ਹੋਇਆ, ਤਾਂ ਕਰਕੇ ਇੱਦਾਂ ਲੋਕਾਂ ਨੂੰ ਇਹ ਲੱਗਦਾ ਵੀ ਕਿਹੜੇ ਚੱਕਰਾਂ 'ਚ ਪਏ ਆ। ਬਟ ਅੱਜ ਕਿਉਂਕਿ ਪੰਜਾਬੀ ਫਿਲਮਾਂ ਸ਼ੁਰੂ ਹੋ ਗਈਆਂ ਨੇ ਜਾਂ ਪੰਜਾਬੀ ਸੀਰੀਅਲ ਸ਼ੁਰੂ ਹੋ ਗਏ ਨੇ ਜਾਂ ਐਕਸਪੋਜ਼ਰ ਜ਼ਿਆਦਾ ਹੋ ਗਿਆ, OTT ਆ ਗਏ, ਤਾਂ ਅੱਜ ਕੱਲ੍ਹ ਲੋਕਾਂ ਨੂੰ ਈਜ਼ੀ ਹੋ ਗਿਆ। ਕੁਛ ਵਕਤ ਉਹ ਥੀਏਟਰ ਕਰਦੇ ਨੇ, ਫਿਰ ਉਹਨਾਂ ਦਾ ਟੀਚਾ ਹੁੰਦਾ ਵੀ ਅਸੀਂ ਹੁਣ ਪਰਦੇ ਤੇ ਆਉਣਾ। ਸੋ ਇਸ ਕਰਕੇ ਸ਼ਾਇਦ ਥੋੜ੍ਹਾ ਜਿਹਾ ਤਬਦੀਲ ਹੋਇਆ।
ਹਾਂਜੀ, ਬਟ ਕੁਝ ਚੀਜ਼ਾਂ ਉੱਦਾਂ ਹੀ ਹੈ। ਵੈਸੇ ਤੁਹਾਨੂੰ ਮੁਬਾਰਕਾਂ ਦੇਣੀਆਂ ਇਸ ਲਈ ਵੀ ਬਣਦੀਆਂ, 2010 'ਚ ਤੁਸੀਂ ਸ਼ੁਰੂ ਕੀਤਾ, 14 ਕੁ ਸਾਲ ਦਾ ਸਮਾਂ ਹੋ ਗਿਆ, ਸੋ ਲੰਬੀ ਜਰਨੀ ਹੈ, ਇਹਦੇ ਲਈ ਵੀ ਮੁਬਾਰਕਾਂ ਤੁਹਾਨੂੰ।
2024 ਹੋ ਗਿਆ, 2010 'ਚ ਨਹੀਂ ਸ਼ੁਰੂ ਕੀਤਾ ਸੀ ਮੈਂ। ਮੈਂ ਪਹਿਲੀ ਵਾਰੀ 1999 ਸ਼ੁਰੂ ਕੀਤਾ ਸੀ ਸਫ਼ਰ, ਜਦੋਂ ਮੈਂ ਸ਼ੁਰੂਆਤ ਕੀਤੀ ਸੀ।
ਪਹਿਲੀ ਸ਼ੁਰੂਆਤ ਮਤਲਬ, ਹਾਂ, ਓਕੇ,
1999 ਤੋਂ ਲੈ ਕੇ ਅੱਜ 25 ਸਾਲ ਹੋ ਗਏ।
ਕੀ ਬਾਤ, ਬਿਗੇਸਟ ਅਚੀਵਮੈਂਟ।
ਕਾਫੀ ਲੰਬਾ ਸਮਾਂ ਹੋ ਗਿਆ।
ਪਰ ਇਹਨਾਂ ਨੇ ਮੇਨਟੇਨ ਬਹੁਤ ਵਧੀਆ। ਮੈਂ ਇਹਨਾਂ ਤੋਂ ਪੁੱਛਿਆ ਵੀ ਸੀ ਮੇਨਟੇਨ ਦਾ ਰਾਜ਼ ਦੱਸ ਦਿਓ, ਪਰ ਦੱਸਿਆ ਨਹੀਂ ਇਹਨਾਂ ਨੇ। ਗਲਤ ਗੱਲ ਹੈ।
ਮੈਂ ਤੁਹਾਡੇ ਕੋਲੋਂ ਪੁੱਛਿਆ, ਤੁਸੀਂ ਦੱਸਿਆ?
ਮੈਂ ਤਾਂ ਪਾਣੀ ਪੀਂਦੀ ਬਸ।
ਨਹੀਂ, ਕੁਛ ਤੇ ਸਪੈਸ਼ਲ।
ਪਾਣੀ ਕਿਹੜਾ ਪੀਂਦੇ ਹੋ? ਕਹਿੰਦੇ ਕਿਹੜੀ ਚੱਕੀ ਦਾ ਆਟਾ ਖਾਂਦੇ?
ਨਹੀਂ ਸਰ, ਮੇਰੀ ਵੀ ਜਦੋਂ ਮੈਂ 22 ਇਅਰਸ ਦੀ ਸੀ ਨਾ, ਉਦੋਂ ਮੈਂ ਕਾਫੀ ਜ਼ਿਆਦਾ ਸਕਿਨ ਮਤਲਬ ਇੱਦਾਂ ਹੋਣ ਲੱਗ ਗਈ ਜਿੱਦਾਂ ਡਲ, ਡਰਾਈ ਐਂਡ ਆਲ। ਪਰ ਜਦੋਂ ਦਾ ਮੈਂ ਪਾਣੀ ਸ਼ੁਰੂ ਕੀਤਾ, I think ਮੇਰੀ 90% ਪ੍ਰੋਬਲਮ ਨਾ ਮੇਰੇ ਪਾਣੀ ਨੇ ਸੌਰਟ ਆਊਟ ਕਰਤੀ। ਅਰਲੀ ਮਾਰਨਿੰਗ ਜੋ ਐਮਟੀ ਸਟਮਕ ਹੁੰਦਾ ਹੈ, 2 ਲੀਟਰ, 2 ਲੀਟਰ ਨਹੀਂ, 2 ਗਲਾਸ, ਸੌਰੀ, 2 ਗਲਾਸ ਪਾਣੀ ਜ਼ਰੂਰ ਪੀਓ ਔਰ 3 ਲੀਟਰ ਥਰੂ ਆਊਟ ਡੇ।
ਔਰ ਅਸੀਂ ਕਿੰਨਾ ਵੀ ਇਹ ਕਹਿ ਲਈਏ ਕਿ ਕੰਮ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ, ਬਟ ਕਿਤੇ ਨਾ ਕਿਤੇ ਨਾ looks as an artist ਬਹੁਤ matter ਕਰਦੇ ਆ।
Because being a artist, I think ਜੇ ਲੁੱਕਸ ਤੁਸੀਂ ਆਪਣੇ ਆਪ ਨੂੰ ਮੇਨਟੇਨ ਰੱਖੋਗੇ ਤੇ I think ਫੇਰ ਹੀ ਲੰਬੀ ਜਰਨੀ ਚੱਲਣੀ ਹੈ, ਤਾਂ ਤੁਹਾਨੂੰ ਆਪਣੇ ਆਪ ਨੂੰ ਫਿਟ ਔਰ ਫਾਈਨ ਰੱਖਣਾ ਬਹੁਤ ਜ਼ਰੂਰੀ ਹੈ। ਕੰਪੀਟੀਸ਼ਨ ਇੰਨਾ ਵੱਧ ਗਿਆ ਹੈ, ਚੀਜ਼ਾਂ ਇੰਨੀਆਂ ਮਤਲਬ ਚੇਂਜ ਹੋ ਜਾਂਦੀਆਂ ਨੇ, ਹਰ ਕੋਈ ਆਪਣੇ ਆਪ ਨੂੰ ਬੈਸਟ ਮੰਨਦਾ, ਤੇ ਜੇ ਉਹਨਾਂ ਨਾਲ ਖੜੇ ਹੋਣਾ ਹੈ ਤੇ ਸਾਨੂੰ ਮੈਚ ਕਰਨਾ ਬਹੁਤ ਜ਼ਰੂਰੀ ਹੈ। ਹੁਣ ਫੋਰ ਐਗਜ਼ਾਮਪਲ, ਹੁਣ ਜਿੱਦਾਂ ਸੋਨਮ ਹੈ, ਸਰਗੁਣ ਮੈਮ ਹੈ, ਨੀਰੂ ਬਾਜਵਾ ਮੈਮ ਫੋਰ ਐਗਜ਼ਾਮਪਲ, ਮੈਂ ਸਾਰੇ ਨੀਰੂ ਬਾਜਵਾ ਮੈਮ ਦੀ ਐਗਜ਼ਾਮਪਲ ਦਿੰਦੀ ਹਾਂ। ਉਹ ਕਦੋਂ ਦੇ ਆ ਇੰਡਸਟਰੀ 'ਚ ਔਰ ਅਸੀਂ ਅੱਜ ਸ਼ੁਰੂਆਤ ਕਰਦੇ ਹਾਂ ਔਰ ਉਹ ਅੱਜ ਤੱਕ ਸਾਡੇ ਨਾਲ ਕੰਪੀਟ ਕਰ ਰਹੇ ਨੇ, ਮਤਲਬ ਅੱਜ ਤੱਕ ਇਸ ਦੌਰ 'ਚ ਨੇ। It means ਕਿ ਉਹਨਾਂ ਨੇ ਕਿੰਨਾ ਮੇਨਟੇਨ ਆਪਣੇ ਆਪ ਨੂੰ ਰੱਖਿਆ ਹੋਇਆ ਕਿ ਅੱਜ ਦੀ ਡੇਟ 'ਚ ਵੀ ਪਹਿਲੀ ਚੋਇਸ ਨੀਰੂ ਬਾਜਵਾ ਮੈਮ ਹੁੰਦੇ ਨੇ। ਸੋ ਉੱਦਾਂ ਦਾ ਬਣਨਾ ਚਾਹੂੰਗੀ। Yes.
Very nice choice. I think consistency ਬਹੁਤ ਜ਼ਰੂਰੀ ਹੈ ਹਰ ਕਿਸੇ ਲਈ ਲਾਈਫ ਦੇ ਵਿੱਚ। ਤੁਹਾਡਾ ਇੱਕ ਆਪਣਾ ਪੋਜ਼ਿਟਿਵ ਔਰਾ, ਤੁਹਾਡੇ ਕੋਲ ਜਿੱਦਾਂ ਦਾ ਕਿਰਦਾਰ ਆਉਂਦਾ ਉਹਦੇ ਵਿੱਚ ਤੁਹਾਡਾ ਆਪਣਾ ਵੱਖਰਾ ਇਸ ਲਈ ਨਜ਼ਰ ਆਉਂਦਾ ਕਿਉਂਕਿ ਕੁਝ ਚੀਜ਼ਾਂ ਨੂੰ ਤੁਸੀਂ ਨਹੀਂ ਬਦਲਿਆ। ਅਰੀਜੀਤ ਸਿੰਘ ਦਾ ਮੈਂ ਇੱਕ ਇੰਟਰਵਿਊ ਸੁਣ ਰਹੀ ਸੀ, ਦੋਨਾਂ ਤੋਂ ਹੀ ਇਹ ਸਵਾਲ ਹੈ, ਤਾਂ ਉਹਨਾਂ ਨੇ ਕਿਹਾ ਨਾ ਕਿ ਕਦੀ-ਕਦੀ ਨਾ ਪੈਸੇ ਦੇਣ ਤੋਂ ਝਿਜਕ ਮੰਨ ਜਾਂਦੇ ਆ ਕੁਝ ਲੋਕ। ਉਹ ਵੈਸੇ ਉਹਨਾਂ ਤੋਂ ਕਿਸੇ ਨੇ ਕੋਈ ਸਵਾਲ ਕੀਤਾ, ਉਹ ਕਹਿੰਦੇ ਇਹ ਨਹੀਂ ਪਤਾ ਕਿ ਕਲਾਕਾਰ ਨੇ ਕਿਸੇ ਸਮੇਂ ਉਹ ਵੀ ਕੰਮ ਕੀਤਾ ਹੁੰਦਾ, ਜਦੋਂ ਉਹ ਕਹਿੰਦਾ ਕਿ ਕੰਮ ਦੇਈ ਚੱਲੋ, ਕੰਮ ਦੇਈ ਚੱਲੋ, ਉਹਨੂੰ ਪਤਾ ਵੀ ਨਹੀਂ ਹੁੰਦਾ ਮੈਨੂੰ ਇਹਦੇ ਪੈਸੇ ਮਿਲਨੇ ਆ ਜਾਂ ਨਹੀਂ ਮਿਲਨੇ। ਸੋ ਇੱਕ ਆਰਟਿਸਟ ਨੇ ਇਹ ਚੀਜ਼ਾਂ ਉਹਨੂੰ ਉਸ ਸਮੇਂ ਹਰਟ ਕਰ ਦਿੰਦੀਆਂ, ਉਹਨੂੰ ਅਸੀਂ ਨਹੀਂ ਸਮਝ ਸਕਦੇ ਕਿਉਂਕਿ ਕਲਾਕਾਰ ਕਿਤੇ ਨਾ ਕਿਤੇ ਰੱਬ ਨੇ ਥੋੜ੍ਹਾ ਤੇ ਵੱਖਰਾ ਬਣਾਇਆ ਨਾ ਸਾਡੇ ਨਾਲੋਂ, ਜਿਹੜਾ ਜੇ ਕਿਸੇ ਨੇ ਇੰਨਾ ਸਮਾਂ ਕਿਸੇ ਚੀਜ਼ ਨੂੰ ਦਿੱਤਾ। ਸੋ ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਮੰਨਦੇ ਹੁੰਦੇ ਹੋ ਕਿ ਰਿਸਪੈਕਟ ਇੱਕ ਆਰਟਿਸਟ ਦੀ ਕਿੰਨੀ ਜ਼ਰੂਰੀ ਹੁੰਦੀ ਹੈ?
ਐਜ਼ ਐਨ ਐਕਟਰ ਬੇਸ਼ੱਕ ਤੁਸੀਂ ਇਹ ਸੋਚਦੇ ਹੋ ਕਿ ਅਸੀਂ ਜਿਸ ਕੰਮ ਲਈ ਉਹਨੂੰ ਪੇ ਵੀ ਤਾਂ ਕਰ ਰਹੇ ਹਾਂ, ਪਰ ਉਹਦੇ ਨਾਲ ਨਾਲ ਕੁਝ ਚੀਜ਼ਾਂ ਹੋਰ ਜੋ ਤੁਹਾਡੇ ਲਈ ਪਰਸਨਲੀ ਬਹੁਤ ਮੈਟਰ ਕਰਦੀਆਂ।
ਤੁਸੀਂ ਪੁੱਛ ਰਹੇ ਹੋ ਕਿ ਪਰਸਨਲੀ ਮੇਰੇ ਲਈ ਕੀ ਮੈਟਰ ਕਰਦਾ?
ਮੈਂ ਰਿਸਪੈਕਟ ਦੀ ਗੱਲ ਕੀਤੀ ਜਿਸ ਤਰ੍ਹਾਂ, ਤਾਂ ਕੁਝ ਕੁਝ ਚੀਜ਼ਾਂ ਨੂੰ ਸਿਰਫ ਪੈਸੇ ਨਾਲ ਕਨੈਕਟ ਕਰਕੇ ਜੋੜ ਦਿੱਤਾ ਜਾਂਦਾ।
ਹਾਂਜੀ, ਹਾਂ ਹਾਂ।
ਸੋ ਤੁਹਾਡੇ ਲਈ ਕਿੰਨਾ ਪਰਸਨਲੀ ਮੈਟਰ ਕਰਦਾ ਹੁੰਦਾ ਹੈ?
ਉਹ ਕਹਿੰਦੇ ਨਾ, ਜਿੱਦਾਂ ਮੈਂ ਵੀ ਅਰਿਜੀਤ ਦਾ Interview ਸੁਣਿਆ, ਉਹ ਬੜੀ ਸੋਹਣੀ ਗੱਲ ਕੀਤੀ ਉਹਨਾਂ ਨੇ। ਉਹ ਉਸ 'ਚੋਂ ਕਹਿਣਾ ਚਾਹੁੰਦੇ ਆ ਕਿ ਆਰਟਿਸਟ ਜਿਹੜਾ ਹੈ ਨਾ, ਆਰਟਿਸਟ ਜੇਕਰ ਆਪਣਾ ਮਿਹਨਤਾਨਾ ਮੰਗਦਾ ਹੈ ਤੇ ਉਹਨੇ ਉਸ ਮਿਹਨਤਾਨੇ ਨਾਲ ਘਰ ਚਲਾਉਣਾ, ਉਹਨੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ, ਉਹ ਸ਼ਿੱਦਤ ਉਹ 100% ਦਿੰਦਾ ਆਪਣਾ, ਤੇ ਫਿਰ ਜੇਕਰ ਉਹਨੂੰ ਜਿੰਨੇ ਪੈਸੇ ਤੁਸੀਂ ਤੈਅ ਕੀਤੇ ਹੁੰਦੇ ਨੇ ਓਨੇ ਵੀ ਨਾ ਦਿੱਤੇ ਜਾਣ ਤੇ ਫਿਰ ਉਹ ਅੰਦਰੋਂ ਟੁੱਟਦਾ ਹੈ, ਫਿਰ ਉਹ ਹਿੱਲਦਾ ਅੰਦਰੋਂ, ਉਹਦਾ ਉਖੜਦਾ ਅੰਦਰੋਂ ਕਿ ਮੈਂ ਆਪਣਾ ਸਾਰਾ ਕੁਝ ਦੇਤਾ ਤੇ ਮੈਨੂੰ ਮੇਰੀ ਮਿਹਨਤ ਵੀ ਨਹੀਂ ਮਿਲੀ। ਇਸ ਹਿਸਾਬ ਨਾਲ ਗੱਲ ਹੈ ਕਿ ਕੀ ਹੁੰਦਾ ਨਾ ਕਿ ਤੁਸੀਂ ਕਿਸੇ ਨਾਲ ਕੋਈ ਕਰਾਰ ਕੀਤਾ, ਤੈਅ ਕੀਤਾ, ਉਹਨੂੰ ਜੇ ਉਹਦੀ ਉਹ ਦੇ ਦਿੰਦੇ ਹੋ ਇਵਜ਼ 'ਚ ਜੋ ਉਹਦਾ ਬਣਦਾ, ਤਾਂ ਉਹ ਉਹਦੀ ਇੱਜ਼ਤ ਹੈ। ਹੁਣ ਜਦੋਂ ਫਿਲਮ ਬਹੁਤ ਜ਼ਿਆਦਾ ਕਮਾ ਲਵੇ, ਫਰਜ਼ ਕਰ ਲਓ ਤੁਹਾਡੀ ਫਿਲਮ ਬਹੁਤ ਜ਼ਿਆਦਾ ਕਮਾ ਲਵੇ, ਤੁਸੀਂ ਉਹ ਆਰਟਿਸਟ ਤੁਹਾਨੂੰ ਇਹ ਥੋੜ੍ਹੀ ਕਹੂਗਾ ਕਿ ਮੈਨੂੰ ਵੀ ਦਿਓ ਜੀ ਹੁਣ ਇਹਦੇ ਵਿੱਚੋਂ।
ਬਿਲਕੁਲ, ਕਿਉਂਕਿ ਉਹਨੇ ਹਾਂ
ਸੋ ਕਹਿਣ ਦਾ ਮਤਲਬ ਹੈ ਕਿ ਕਿਸੇ ਨੂੰ ਵੀ ਰਿਸਪੈਕਟ ਦੇਣਾ ਇੱਕ ਆਰਟਿਸਟ ਵੱਲੋਂ ਸਾਹਮਣੇ ਵਾਲੇ ਨੂੰ ਰਿਸਪੈਕਟ ਇਹ ਹੈ ਕਿ ਉਹ ਆਪਣਾ 100% ਕੰਮ 'ਚ ਦੇਵੇ, ਆਪਣਾ ਤਨ ਮਨ ਕੰਮ 'ਚ ਦੇਵੇ, ਤੇ ਸਾਹਮਣੇ ਵਾਲੇ ਦਾ ਇਹ ਹੈ ਕਿ ਉਹ ਆਰਟਿਸਟ ਦੀ ਬਣਦੀ ਇੱਜ਼ਤ, ਬਣਦਾ ਸਤਿਕਾਰ, ਉਸਦਾ ਜੋ ਮਿਹਨਤ ਆ ਨਾ ਉਹ ਦੇਵੇ। ਇਹ ਉਹ ਉਹਨਾਂ ਨੇ ਕਿਹਾ। ਸੋ ਇਹਦੇ ਨਾਲ ਨਾਲ ਨਾ ਐਕਚੁਅਲੀ ਮੈਂ ਜੋ ਫੀਲ ਕਰਦਾ ਆਪਣੀ ਇਸ ਜਰਨੀ ਦੇ ਵਿੱਚ ਕਿ ਆਰਟਿਸਟ, ਜਿੱਦਾਂ ਤੁਸੀਂ ਕਿਹਾ ਰੱਬ ਨੇ ਵੱਖਰੇ ਬਣਾਏ ਹੁੰਦੇ, ਐਕਚੁਅਲੀ ਵੱਖਰੇ ਤਾਂ ਕੀ ਬਣਾਏ ਰੱਬ ਨੇ, ਹੈ ਨਾ? ਮੈਂ ਮੰਨਦਾ ਕਿ ਸਾਰੇ ਬਰਾਬਰ ਹੀ ਬਣਾਏ। ਹੁੰਦਾ ਕੀ ਹੈ, ਆਰਟਿਸਟ ਦਾ ਜਿਹੜਾ ਕੰਮ ਹੈ ਉਹ ਲੋਕਾਂ ਨੂੰ, ਦਰਸ਼ਕਾਂ ਨੂੰ ਜਾਂ ਸਰੋਤਿਆਂ ਨੂੰ ਕੁਛ ਇਹੋ ਜਿਹਾ ਕਰਕੇ ਦਿਖਾਉਣਾ ਹੈ ਜਿਹਦੇ ਨਾਲ ਉਹਨਾਂ ਦਾ ਮਨੋਰੰਜਨ ਹੋਵੇ, ਤੇ ਜੇਕਰ ਆਰਟਿਸਟ ਉਖੜਦਾ ਤਾਂ ਫਿਰ ਉਹ ਕੰਮ ਉਸ ਤਰੀਕੇ ਨਾਲ ਨਹੀਂ ਕਰ ਸਕੂਗਾ, ਉਹ ਮਨੋਰੰਜਨ ਨਹੀਂ ਕਰ ਸਕੂਗਾ ਫਿਰ ਉਹ। ਬਸ ਇੰਨਾ ਕੁ ਹੈ। ਤੇ ਯਾ ਮੇਰੇ ਖਿਆਲ 'ਚ ਕੰਪਲੀਟ ਹੋ ਗਿਆ।
ਮੇਰੇ ਲਈ, ਮੈਂ ਨਹੀਂ, ਕਰੋ ਤੁਸੀਂ ਕੰਪਲੀਟ ਕਰੋ। ਹਾਂ, ਮੇਰੇ ਲਈ ਰਿਸਪੈਕਟ I think ਬਹੁਤ ਵੱਡੀ ਚੀਜ਼ ਆ। ਪੈਸਾ ਆਫ ਕੋਰਸ ਆਪਾਂ ਮਿਹਨਤ ਕਰੂੰਗੇ ਤੇ ਪੈਸੇ ਤੇ ਦਊਂਗੇ ਹੀ, because ਮੈਨੂੰ ਲੱਗਦਾ ਨਹੀਂ ਅੱਜ ਦੀ ਡੇਟ 'ਚ ਕੋਈ ਵੀ ਕਿਸੇ ਦਾ ਮਿਹਨਤਾਨਾ ਥੋੜਾ ਦੇ ਦੂ, ਜ਼ਿਆਦਾ ਦੇ ਦੂ, ਦਊਂਗੇ ਜ਼ਰੂਰ। Because ਮੇਰੇ ਨਾਲ ਇੱਕ ਦੋ ਵਾਰੀ ਇੱਦਾਂ ਹੋ ਚੁੱਕਿਆ ਹੈ, ਜੋ ਵੀ XYZ for example, ਕਿ ਹਾਂ ਕਿ ਤੁਹਾਨੂੰ ਬਜਟ ਨੂੰ ਲੈ ਕੇ ਮਤਲਬ ਚੀਜ਼ਾਂ ਹੁੰਦੀਆਂ, ਕਿਤੇ ਨਾ ਕਿਤੇ ਉਹ ਸਾਡੀ ਕਮਿਊਨਿਟੀ ਇੱਦਾਂ ਦੀ ਬਣਾਈ ਗਈ ਹੈ ਕਿ ਅਪ ਡਾਊਨ, ਮਤਲਬ ਮੇਲ ਔਰ ਫੀਮੇਲ 'ਚੋਂ ਜਿਹੜਾ ਫਰਕ, ਚਾਹੇ ਬਰਾਬਰ ਦਾ ਕੰਮ ਆਪਾਂ ਕਰਦੇ ਹਾਂ।
ਕਰ ਰਹੇ ਹਾਂ।
ਕਿਉਂਕਿ ਮੈਂ ਇਹ ਰਿਸਪੈਕਟ ਨਾ ਸਰਗੁਣ ਮਹਿਤਾ ਮੈਮ ਦੀ, ਮੈਮ, because ਮੈਨੂੰ ਲੱਗਦਾ ਕਿ ਉਹ equal ਹੈ, because she is so nice. ਉਹਨਾਂ ਨੇ ਇਹ ਚੀਜ਼ ਆ ਕੇ ਇੱਥੇ ਬਦਲੀ ਹੈ first time, because she took once here for first time for female artist ਨੂੰ ਮਿਲਣਾ, I think ਬਹੁਤ ਵੱਡੀ ਚੀਜ਼ ਹੈ, ਜਿਹਦੇ ਲਈ ਸਾਨੂੰ ਬਹੁਤ ਈਜ਼ੀ ਹੋ ਗਿਆ ਹੈ ਆਪਣਾ ਮਿਹਨਤਾਨਾ, ਆਪਣਾ ਹੱਕ ਮੰਗਣਾ। ਤੇ ਮੈਨੂੰ ਲੱਗਦਾ ਨਹੀਂ ਅਸੀਂ ਗਲਤ ਆ। ਫੋਰ ਐਗਜ਼ਾਮਪਲ, ਅਸੀਂ ਅਗਰ ਕੋ ਐਕਟਰ ਜਾਂ ਮੇਲ, ਅਸੀਂ ਦੋਨੇ ਕੰਮ ਕਰੇਗੇ, ਇਕੁਐਲਿਟੀ ਨਾਲ ਕੰਮ ਕਰ ਰਹੇ ਹੋ, ਹਰ ਚੀਜ਼ ਨੂੰ ਇਕੁਅਲ ਕਰ ਰਹੇ ਹੋ, ਫਿਰ ਉਹ ਕਿਉਂ ਰੀਜ਼ਨ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ, but maybe in some time in future definitely ਉਹਨਾਂ ਨੂੰ ਵੀ ਇਹ ਚੀਜ਼ ਸਮਝ ਆ ਜਾਊਗੀ, ਤੋ ਇਕੁਐਲਿਟੀ ਕਿਤੇ ਨਾ ਕਿਤੇ ਜਿੱਥੇ ਅਸੀਂ ਕਹਿੰਦੇ ਆ ਹੋ ਜਾਊਗੀ। ਰਹੀ ਗੱਲ ਰਿਸਪੈਕਟ ਦੀ, ਪੈਸੇ ਦੇ ਨਾਲ ਅਗਰ ਤੁਸੀਂ ਕਿਸੇ ਦੀ ਰਿਸਪੈਕਟ ਨੂੰ ਕਹੋਗੇ ਨਾ, ਤਾਂ ਉਹ ਕਦੀ ਨਹੀਂ ਹੋ ਸਕਦੀ। ਫੋਰ ਐਗਜ਼ਾਮਪਲ, ਮੈਨੂੰ ਜਿਸ ਤਰ੍ਹਾਂ ਕਿਸੇ ਨੇ ਲਾਈਕ ਪੇਮੈਂਟ ਦੀ ਵੀ ਗੱਲ ਹੋਈ ਕਿ ਲਾਈਕ ਹਾਂ ਤੈਨੂੰ ਦੇ ਰਹੇ ਹਾਂ, you have money, it's okay, ਆਪਾਂ ਕੰਮ ਕਰ ਰਹੇ ਹਾਂ ਤੁਹਾਡਾ, ਬਸ ਤੁਸੀਂ ਬੰਦੇ ਨੂੰ ਖਰੀਦ ਤੇ ਨਹੀਂ ਲਿਆ ਨਾ, ਅਸੀਂ ਕੰਮ ਮਿਹਨਤ ਕਰਕੇ ਦੇ ਰਹੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਖਰੀਦ, ਤੁਹਾਨੂੰ ਇੱਕ ਮੈਂ ਨਹੀਂ ਕਹਿੰਦੀ ਕਿ ਤੁਸੀਂ ਆਰਟਿਸਟ ਐਜ਼ ਅ ਰਿਸਪੈਕਟ, ਤੁਸੀਂ as a human being respect ਦਿਓ। ਅਸੀਂ ਇਨਸਾਨ ਹਾਂ, ਤੁਹਾਡਾ ਹੱਕ ਬਣਦਾ ਹੈ ਕਿ ਤੁਹਾਨੂੰ ਮਤਲਬ ਮੈਂ ਨਹੀਂ ਕਹਿੰਦੀ ਤੁਸੀਂ ਜੀ ਜੀ ਕਰੋ, ਬਟ ਤੂੰ ਵੀ ਤੇ ਨਾ ਕਹੋ ਨਾ। ਤੇ ਮੈਂ ਇੱਥੇ ਅੱਜ ਦੀ ਡੇਟ 'ਚ ਮੈਂ ਇੰਨਾ ਬਲੈਸਡ ਔਰ ਮੈਂ ਪ੍ਰਾਊਡ ਵੀ ਫੀਲ ਕਰਦੀ ਆਪਣੇ ਆਪ ਤੇ ਕਿ ਮੈਂ ਐਜ਼ ਅ ਰਿਸਪੈਕਟ ਹੀ ਦੇ ਬੇਸ ਤੇ ਕੰਮ ਕੀਤਾ ਹੈ ਤੇ ਉਹ ਮੈਨੂੰ ਸਾਰੇ ਦਿੰਦੇ। ਮੇਰੀ ਪੰਜਾਬੀ ਇੰਡਸਟਰੀ ਕੋਈ ਨਹੀਂ ਸੀ ਜਾਣਦੀ, ਬਟ 5 ਸਾਲ ਤੋਂ ਸਾਰੇ ਹੀ ਬਹੁਤ ਰਿਸਪੈਕਟ, ਉਹਨਾਂ ਦੇ ਨਾਲ ਹੀ ਮੈਂ ਇੱਥੇ ਅੱਜ ਕੰਮ ਕਰ ਰਹੀ ਹਾਂ।
ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਜਿਨ੍ਹਾਂ ਦਾ ਘਰ ਉਸ ਮਿਹਨਤਾਨੇ ਨਾਲ ਚੱਲਦਾ, ਉਹਨਾਂ ਨੂੰ ਮਿਲਣਾ ਚਾਹੀਦਾ, ਕਿਉਂਕਿ ਮੈਂ ਬਹੁਤ ਸਾਰੇ ਕਲਾਕਾਰਾਂ ਨੂੰ ਜਾਣਦਾ ਜਿਨ੍ਹਾਂ ਨੂੰ ਬਹੁਤ ਸਾਰੇ ਪ੍ਰੋਜੈਕਟਸ 'ਚੋਂ ਪੈਸੇ ਨਹੀਂ ਮਿਲੇ ਹੋਏ। ਮੈਨੂੰ ਪਤਾ, ਮੈਂ ਜਾਣਦਾ ਉਹ ਕਿੱਦਾਂ ਚਲਾਉਣਗੇ ਘਰ।
ਯਾ ਨਹੀਂ ਹੁੰਦਾ।
ਉਹ ਇਸ ਕਰਕੇ ਫਿਰ ਕੀ ਆ, ਉਖੜਦਾ ਕਲਾਕਾਰ। ਕਲਾਕਾਰ
ਉਹ ਬਿਲਕੁਲ, ਸ਼ਾਇਦ, ਸੌਰੀ ਮੈਂ ਗੱਲ ਰੋਕ ਰਹੀ ਹਾਂ, ਸ਼ਾਇਦ ਥੀਏਟਰ ਦੇ ਵਿੱਚ ਵੀ ਇਹ ਚੀਜ਼ਾਂ ਆਉਂਦੀਆਂ।
ਥੀਏਟਰ 'ਚ ਵੀ ਹੈਗੀ ਹੈ, ਫਿਲਮਾਂ 'ਚ ਵੀ ਹੈਗੀ ਹੈ। ਇਹ ਇੱਥੇ ਹੀ ਨਹੀਂ ਹੈ, ਇਹ ਬੰਬੇ ਵੀ ਹੈ। ਮਤਲਬ ਇੱਥੋਂ ਦੀ ਗੱਲ ਨਹੀਂ ਕਰਦਾ,
ਜਦੋਂ ਜਦੋਂ ਉਹਨੂੰ ਮਿਹਨਤਾਨਾ ਮਿਲ ਜਾਂਦਾ ਨਾ, ਉਹ ਸੱਚੀ ਆਪਣਾ ਕੰਮ ਡਬਲ, ਉਹਦੀ ਪਰਫਾਰਮੈਂਸ ਹਰ ਚੀਜ਼ ਬੜੀ ਵਧੀਆ ਹੋ ਜਾਂਦੀ ਆ।
ਹਾਂ, ਇਹ ਇੱਥੋਂ ਦੀ ਹੀ ਗੱਲ ਨਹੀਂ ਹੈ ਕਿ ਆਪਣੇ ਪੰਜਾਬ ਦੀ ਗੱਲ ਹੈ, ਇਹ ਬੰਬੇ ਦੀ ਵੀ ਗੱਲ ਹੈ। ਬੰਬੇ ਵੀ ਮੇਰੇ ਸਰਕਲ 'ਚ ਬਥੇਰੇ ਕਲਾਕਾਰ ਨੇ, ਉਹਨਾਂ ਨੂੰ ਵੀ ਉਹਨਾਂ ਦੇ ਪੈਸੇ ਨਹੀਂ ਮਿਲਦੇ। ਮੈਂ ਉਹਨਾਂ ਨੂੰ ਹਮੇਸ਼ਾ ਇੱਕ ਵਾਰ ਕਹਿਣਾ, ਮੈਂ ਪੇਸ਼ੈਂਸ ਰੱਖੋ, ਪੇਸ਼ੈਂਸ ਰੱਖੋ, ਪੇਸ਼ੈਂਸ ਰੱਖੋ। ਮੈਂ ਕਿਹਾ ਹੁਣ ਲੜਾਈ ਕਰੋਗੇ, ਲੜਾਈ ਕਰਨ ਨਾਲ ਵਿਗੜੂਗੀ ਗੱਲ, ਪੇਸ਼ੈਂਸ ਰੱਖੋ।
ਕਹਿੰਦੇ ਆ ਕਿ ਰਿਐਕਟ ਨਹੀਂ ਕਰਨਾ ਚਾਹੀਦਾ।
ਹਾਂ, ਪੇਸ਼ੈਂਸ ਰੱਖੋ, ਬਹੁਤ ਜ਼ਰੂਰੀ ਹੈ।
ਪਰ ਤੁਹਾਨੂੰ ਕਦੇ ਇੱਦਾਂ ਨਹੀਂ ਲੱਗਿਆ ਪੇਸ਼ੈਂਸ ਰੱਖਣਾ ਨੁਕਸਾਨਦੇਹ ਵੀ ਹੋ ਜਾਂਦਾ ਹੈ?
ਯਾ
ਨਹੀਂ, ਬਟ ਰਿਐਕਟ ਕਰਨਾ ਉਸ ਤੋਂ ਜ਼ਿਆਦਾ ਨੁਕਸਾਨਦੇਹ ਹੁੰਦਾ।
ਪੇਸ਼ੈਂਸ ਰੱਖ ਕੇ ਉਹਦਾ ਸੋਲੂਸ਼ਨ ਲੱਭੋ, then ਆਪਣੇ ਤਰੀਕੇ ਦੇ ਨਾਲ ਉਹਦਾ ਹੱਲ ਮਿਲ ਜਾਂਦਾ।
ਹਾਂ, ਹੁਣ ਇਹ ਜਿੱਦਾਂ ਤੁਸੀਂ ਅਰੀਜੀਤ ਦੀ ਗੱਲ ਕੀਤੀ ਨਾ, ਮੈਂ ਉਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਉਹ ਬਿਲਕੁਲ ਉਹਨਾਂ ਨੇ ਵੀ ਭੁਗਤਿਆ ਹੋਣਾ, ਅਰੀਜੀਤ ਨੇ ਵੀ ਭੁਗਤਿਆ ਹੀ ਹੋਣਾ।
ਬਹੁਤ ਅੱਛੀ ਗੱਲ ਕੀ, ਹਾਂ ਬਿਲਕੁਲ, ਤਾਂ ਹੀ ਉਹਨਾਂ ਨੇ ਗੱਲ।
ਇੱਕ ਵਾਰੀ ਮੈਂ ਹੋਰ ਛੱਡੋ, ਸ਼ਾਹਰੁਖ ਖਾਨ ਦਾ ਇੰਟਰਵਿਊ ਸੁਣਿਆ, ਐਡੀ ਵੱਡੀ ਸ਼ਖਸੀਅਤ ਹੈ, ਉਹ ਕਹਿੰਦੇ ਮੇਰਾ ਪਤਾ ਨਹੀਂ ਕਰੋੜਾਂ ਰੁਪਈਆ ਫਸਿਆ ਹੋਇਆ, ਲੋਕਾਂ ਨੇ ਦਿੱਤਾ ਹੀ ਨਹੀਂ।
ਅੱਛਾ, ਫਿਰ ਆਪਾਂ ਸੋਚਦੇ ਆ ਕਿ ਅਗਰ ਉਹਨਾਂ ਨਾਲ ਹੋ ਸਕਦਾ ਫਿਰ ਅਸੀਂ।
ਐਕਚੁਅਲੀ ਇਹ ਜਰਨੀ 'ਚ ਇੱਦਾਂ ਹੀ ਚੱਲਦਾ, ਕਿਤੇ ਮਰ ਗਏ, ਕਿਤੋਂ ਤੁਸੀਂ ਲੈ ਲਿਆ, ਇੱਦਾਂ ਹੀ ਚੱਲਦਾ।
ਮੈਂ ਕੁਛ ਬੈਠ ਕੇ ਸੋਚ ਰਹੀ ਸੀ ਕੁਛ ਟਾਈਮ ਪਹਿਲੇ ਕਿ ਕਦੀ ਕਦੀ ਮੈਨੂੰ ਇੱਦਾਂ ਲੱਗਦਾ ਕਿ ਚੰਗੇ ਹੋਣਾ ਨਾ ਨੁਕਸਾਨਦੇਹ ਜ਼ਿਆਦਾ ਕਰ ਜਾਂਦਾ। ਪਤਾ ਨਹੀਂ ਕਿਉਂ, ਜਦੋਂ ਸੁਸਾਇਟੀ ਦੇ ਵਿੱਚ ਕੁਛ ਨੋਨ ਅਚੀਵਰ ਲੋਕ ਉੱਥੇ ਤੱਕ ਪਹੁੰਚ ਜਾਂਦੇ ਆ, ਜਿਹੜੇ ਫਿਰ ਤੁਹਾਨੂੰ ਗਲਤ ਤਰੀਕੇ ਨਾਲ ਟਾਰਗੇਟ ਕਰਦੇ ਆ। ਸ਼ਾਇਦ ਇਹ ਹਰ ਇੱਕ ਸੁਸਾਇਟੀ, ਕਾਰਪੋਰੇਟ ਸੈਕਟਰ, ਕਿਸੇ ਹਰ ਜਗ੍ਹਾ 'ਤੇ ਫੇਸ ਕੀਤਾ ਜਾਂਦਾ, ਚਾਹੇ ਉਹ ਫਿਲਮ ਇੰਡਸਟਰੀ ਕਿਉਂ ਨਾ ਹੋਵੇ। ਸੋ ਤੁਹਾਨੂੰ ਕਦੀ ਪਰਸਨਲੀ ਇੱਦਾਂ ਨਹੀਂ ਲੱਗਿਆ, ਜਿਸ ਤਰ੍ਹਾਂ ਅਸੀਂ 25 ਇਅਰਸ ਦੀ ਜਰਨੀ ਦੀ ਗੱਲ ਕਰ ਰਹੇ ਹਾਂ, ਕਿ ਯਾਰ ਇਹ ਚੀਜ਼ਾਂ ਗਲਤ ਹੋ ਰਹੀਆਂ, ਜਾਂ ਫਿਰ ਤੁਸੀਂ ਇੱਦਾਂ ਮੰਨ ਲਿਆ ਕਿ ਜੇ ਰੱਬ ਨੂੰ ਇਹੀ ਮਨਜ਼ੂਰ ਹੈ ਤਾਂ ਫਿਰ ਇਹੀ ਠੀਕ ਹੈ?
ਜਦੋਂ ਤੱਕ ਤਾਂ ਚੱਲ ਰਹੇ ਆ ਉਦੋਂ ਤੱਕ ਤੇ ਸਫ਼ਰ ਹੀ ਨਹੀਂ ਕੰਪਲੀਟ ਹੋਇਆ।
ਫੇਰ ਮੰਜ਼ਿਲ ਤੇ ਆਈ ਨਹੀਂ।
<laughs> ਮਤਲਬ ਚੱਲਣਾ ਹੀ ਤੁਹਾਡਾ ਉਹ ਹੈ।
ਆਬਵੀਅਸਲੀ। ਹੁਣ ਮੰਨ ਲਓ ਮੈਂ ਸਫ਼ਰ ਹੀ ਇੱਥੇ ਰੋਕ ਦੇਵਾਂ ਤੇ ਉਹ ਫਿਰ ਉਹ ਮੇਰੀ ਮਰਜ਼ੀ ਹੈ, ਮੈਂ ਤਾਂ ਸਫ਼ਰ 'ਚ ਚੱਲ ਰਿਹਾ ਹਾਲੇ। ਹਾਲੇ ਜਿਹੜੇ ਵੀ ਜੋ ਵੀ ਦੁਨੀਆ 'ਚ ਚੱਲ ਰਿਹਾ ਹੈ ਸਫ਼ਰ ਦੇ ਵਿੱਚ, ਉਹ ਤਾਂ ਅਜੇ ਮੰਜ਼ਿਲ ਆਈ ਨਹੀਂ ਉਹਦੀ।
ਯਾ, ਕਿਉਂਕਿ ਉੱਥੋਂ ਤੱਕ ਪਹੁੰਚਣ ਲਈ I think ਬਹੁਤ ਸਾਰੇ ਪੜਾਅ ਪਾਰ ਕਰਨੇ ਪੈਂਦੇ ਆ ਔਰ ਇਹਦੇ ਲਈ ਮੈਂ ਤਾਂ ਪ੍ਰਿਪੇਅਰ ਹਾਂ, because ਮੈਨੂੰ ਮੇਰਾ ਅੱਜ ਤੱਕ ਇੱਥੇ ਪਹੁੰਚ, ਮੈਂ ਇੱਥੇ ਜਿੱਥੋਂ ਤੱਕ ਵੀ ਹਜੇ ਮੇਰੀ ਜਰਨੀ ਹੋਈ ਹੈ, ਮੈਂ ਬੈਸਟ thank you ਆਪਣੇ ਐਨੀਮੀਜ਼ ਦਾ ਕਰਨਾ ਚਾਹੂੰਗੀ, because they are the only reason ਕਿ ਮੈਨੂੰ ਅੱਜ ਤੱਕ ਜਿੰਨਿਆਂ ਨੇ ਵੀ ਜੋ ਵੀ ਟੋਂਟਿੰਗ ਜਾਂ ਇਨਡਾਇਰੈਕਟਲੀ ਜੋ ਵੀ ਬੋਲਿਆ ਨਾ, ਜੇ ਉਹ ਨਾ ਕਹਿੰਦੇ ਨਾ ਤਾਂ ਮੈਂ ਇੱਥੇ ਨਹੀਂ ਹੁੰਦੀ। ਮੈਂ ਉਹਨਾਂ ਨੂੰ ਹਮੇਸ਼ਾ ਐਜ਼ ਅ ਪੋਜ਼ਿਟਿਵ ਲੈ ਕੇ ਮੈਂ ਉਹ ਚੀਜ਼ ਨੂੰ ਫੁੱਲਫਿਲ ਕੀਤਾ ਔਰ ਉਹਨਾਂ ਲਈ ਮੈਂ ਅੱਜ ਇੱਥੇ ਬੈਠੀ ਹਾਂ। So I'm blessed, yeah.
ਦੁਸ਼ਮਣ ਲਈ ਬੈਠੀ ਹੈ ਸ਼ਰਨ।
Yeah, because of them. ਉਹਨਾਂ ਨੇ ਕੋਈ ਇਦਾਂ ਦੀ ਚੀਜ਼ ਸ਼ਾਇਦ ਮੈਨੂੰ ਕਦੀ ਰਿਅਲਾਈਜ਼ ਹੀ ਨਾ ਹੁੰਦੀ ਲਾਈਫ 'ਚ, ਤੇ ਉਹ ਚੀਜ਼ਾਂ ਉਹਨਾਂ ਨੇ ਰਿਅਲਾਈਜ਼ ਕਰਾਈਆਂ ਤੇ ਮੈਂ ਅੱਜ ਇੱਥੇ ਬੈਠੀ ਹਾਂ।
ਯੈਸ, ਇਦਾਂ ਹੁੰਦਾ।
ਔਰ ਸ਼ਾਇਦ ਸ਼ਰਨ, ਅਗਰ ਮੈਂ ਕੁਐਸਚਨ ਕਰਾਂ ਤਾਂ ਫਿਰ ਰੋ ਲੈਣਾ ਚਾਹੀਦਾ ਹੁੰਦਾ ਜਦੋਂ ਲੱਗੇ ਕਿ ਹਾਂ ਅੱਗੇ?
Yeah, I cry whenever I want. ਮੈਨੂੰ ਲੱਗਦਾ ਆਪਣੇ ਦਿਲ ਤੇ ਭਾਰ ਕਾਹਲੀ ਰੱਖਣਾ? ਜੇ ਹੱਸਣਾ ਸਾਡੀ ਜ਼ਿੰਦਗੀ ਦਾ ਉਹ ਹੈ ਤੇ ਰੋਣਾ ਵੀ ਤੇ ਸਾਡੀ ਜ਼ਿੰਦਗੀ ਦਾ ਉਹ ਇੱਕ ਹਿੱਸਾ ਹੈ। ਤੇ ਜੇ ਆਪਣੀ ਫੀਲਿੰਗਸ ਨੂੰ ਆਪਾਂ ਹਾਈਡ ਕਰਦੇ ਰਹੇ, ਕਿਉਂ? ਮੈਨੂੰ ਨਹੀਂ ਲੱਗਦਾ। ਮੈਂ ਤੇ ਬੋਲਦੀ ਵੀ ਇਸੇ ਕਰਕੇ ਬਹੁਤ ਜ਼ਿਆਦਾ ਹੈ ਤੇ ਜਦੋਂ ਜ਼ਰੂਰਤ ਪੈਂਦੀ ਹੈ ਖੁਸ਼ੀ ਨਾਲ ਵੀ ਰੋਂਦੇ, ਜਦੋਂ ਦਿਲ ਕਰਦਾ ਰੋਣਾ ਵੀ ਚਾਹੀਦਾ, ਹੱਸਣਾ ਵੀ ਚਾਹੀਦਾ। ਇਮੋਸ਼ਨਸ ਆ, ਆਪਣੇ ਫੀਲਿੰਗਸ ਆ ਸਾਡੀਆਂ।
ਅਗਰ ਇਸ ਕਹਾਣੀ ਦੀ ਵੀ ਆਪਾਂ ਗੱਲ ਕਰ ਲਈਏ, ਮੈਂ ਆਖਰੀ ਸਵਾਲ ਵੱਲ ਆਉਂਦੀ ਹਾਂ, ਮੈਨੂੰ ਤੁਹਾਡਾ ਇਸ਼ਾਰਾ ਦਿਖ ਚੁੱਕਿਆ ਹੈ। ਇਸ ਫਿਲਮ ਦੇ ਵਿੱਚ ਚਲੋ ਇੱਕ ਕਹਾਣੀ ਬੇਸ਼ੱਕ ਚੱਲ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਹਲਕਾ ਇੱਕ ਰੋਮਾਂਟਿਕ ਟੱਚ ਜਾਂ ਇੱਕ ਲਵ ਸਟੋਰੀ ਵੀ ਨਜ਼ਰ ਆਉਂਦੀ ਹੈ। ਸੋ ਚਲੋ ਪਿਆਰ, ਕਲਾਕਾਰ ਸਭ ਹੱਦਾਂ ਸਰਹੱਦਾਂ ਤੋਂ ਪਾਰ ਹੀ ਹੁੰਦੇ ਆ, ਉਹਨਾਂ ਨੂੰ ਕੋਈ ਬੰਨ੍ਹ ਕੇ ਨਹੀਂ ਰੱਖ ਸਕਦਾ, ਨਾ ਕੋਈ ਭਾਸ਼ਾ ਤੇ ਨਾ ਹੀ ਕੋਈ ਹੋਰ ਚੀਜ਼। ਪਰ ਪਰਸਨਲੀ ਤੁਹਾਡੇ ਦੋਨਾਂ ਦਾ ਪਿਆਰ ਦੇ ਵਿੱਚ ਕਿੰਨਾ ਕੁ ਭਰੋਸਾ ਹੈ? ਬੇਸ਼ੱਕ ਸੁਸਾਇਟੀ ਦੇ ਵਿੱਚ ਅੱਜ ਬਹੁਤ ਕੁਝ ਸੁਣਨ ਨੂੰ ਮਿਲਦਾ ਹੈ, ਸ਼ਾਇਦ ਕਈ ਲੋਕ ਵੈਸੇ ਹੀ ਡਰ ਜਾਂਦੇ ਆ, ਦੂਸਰਿਆਂ ਦੇ ਰਿਲੇਸ਼ਨਸ਼ਿਪ ਨੂੰ ਆਪਣੇ ਐਕਸਪੀਰੀਅੰਸ ਮੰਨ ਲੈਂਦੇ ਆ।
I believe.
ਸੋ ਤੁਸੀਂ ਕਿੰਨਾ ਕੁ ਮੰਨਦੇ ਹੋ?
ਨਹੀਂ, ਬਿਲਕੁਲ, ਪਿਆਰ ਇੱਕ ਬਹੁਤ ਖੂਬਸੂਰਤ ਚੀਜ਼ ਹੈ, ਬਹੁਤ ਖੂਬਸੂਰਤ ਅਹਿਸਾਸ ਹੈ। ਪਿਆਰ ਐਗਜ਼ਿਸਟ ਕਰਦਾ, ਪਿਆਰ ਨਾਲ ਹੀ ਸਾਰਾ ਕੁਝ ਹੁੰਦਾ, ਪਿਆਰ ਨਾਲ ਹੀ ਮਸਲੇ ਹੱਲ ਹੁੰਦੇ, ਪਿਆਰ ਨਾਲ ਹੀ ਜ਼ਿੰਦਗੀ ਚੱਲਦੀ ਆ।
ਫਰਕ ਸਿਰਫ ਇੰਨਾ ਹੈ ਕਿ ਸਾਡੇ ਵਿੱਚ ਸਿਰਫ ਇੱਕ ਕੁੜੀ ਮੁੰਡੇ ਦੇ ਪਿਆਰ ਨੂੰ ਐਗਜ਼ੈਜਰੇਟ ਕਰਦੇ, ਪਿਆਰ ਦਾ ਅਸਲੀ ਮੀਨਿੰਗ ਹੀ ਹੋਰ ਹੈ ਐਕਚੁਅਲੀ 'ਚ, ਤੇ ਉਹ ਕਿਸੇ ਨਾਲ ਵੀ ਹੋ ਸਕਦਾ ਹੈ। ਤੇ ਮੈਨੂੰ ਲੱਗਦਾ ਜਦੋਂ ਉਹ ਸਮਝ ਆ ਜਾਊਗੀ, ਇਹ ਜਿਹੜਾ ਇੱਕ ਆਪਣਾ ਮਿਥ ਬਣਾਇਆ ਹੋਇਆ, ਸਭ ਚੀਜ਼ਾਂ ਚੇਂਜ ਹੋ ਜਾਣਗੀਆਂ।
ਦੇਖਿਆ ਕਿੱਡੀਆਂ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਹਾਂ,
<laughs> Experience, this is called experience.
ਪਿਆਰ ਬਾਰੇ ਵੀ ਗਿਆਨ ਦੇ ਰਹੇ ਹਾਂ।
ਪੁੱਛਣ ਵਾਲਾ ਹੋਣਾ ਚਾਹੀਦਾ ਹੈ, ਮਤਲਬ ਕਹਿਣ ਲਈ ਬਹੁਤ ਕੁਝ ਹੈ।
Yes.
ਸੋ ਮੈਂ ਚਾਹੁੰਦੀ ਸੀ ਇੰਟਰਵਿਊ ਹੋਰ ਲੰਬਾ ਜਾਵੇ, but I think so time ਨਹੀਂ ਹੈ।
Next time.
Definitely next time. ਮੈਨੂੰ ਬਹੁਤ ਅੱਛਾ ਲੱਗਿਆ ਕਿ ਤੁਸੀਂ ਮਿਕਸ ਅਪ ਹੋ ਕੇ, ਇਨਵੋਲਵ ਹੋ ਕੇ ਗੱਲਬਾਤ ਕੀਤੀ। ਬੈਸਟ ਆਫ ਲੱਕ ਇਸ ਫਿਲਮ ਲਈ, ਬਹੁਤ ਬਹੁਤ ਮੁਬਾਰਕਾਂ। ਉਮੀਦ ਹੈ ਤੁਹਾਡੇ ਹਿੱਸੇ ਹੋਰ ਸੋਹਣੇ ਪ੍ਰੋਜੈਕਟ ਆਉਣਗੇ। Thank you so much.
ਸੋ ਇਹ ਸਨ ਸਾਡੇ ਨਾਲ Sharan Kaur and Harish Verma, ਜਿਨ੍ਹਾਂ ਦੀ ਫਿਲਮ 19 ਜਨਵਰੀ ਨੂੰ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਵਾਲੀ ਹੈ। ਬੇਸ਼ੱਕ ਟ੍ਰੇਲਰ ਦੇ ਵਿੱਚ ਤੁਹਾਨੂੰ ਬਹੁਤ ਕੁਝ ਨਜ਼ਰ ਆ ਰਿਹਾ, ਲੇਕਿਨ ਉਮੀਦ ਹੈ ਕਿ ਇਸ ਦੀ ਕਹਾਣੀ ਦੇ ਵਿੱਚ ਵੀ ਸਾਨੂੰ ਕੁਝ ਅਜਿਹੇ ਕਨੈਕਸ਼ਨਸ ਮਿਲਣਗੇ ਜੋ ਸ਼ਾਇਦ ਸਾਨੂੰ ਵਾਕਿਆ ਹੀ ਦੁਬਾਰਾ ਕੁਝ ਚੀਜ਼ਾਂ ਨਾਲ ਜੋੜ ਦੇਣਗੇ।